ਕਿੰਨੇ ਤਰ੍ਹਾਂ ਦੀਆਂ ਤੁਸੀਂ ਕਣਕਾਂ ਦੀ ਬਿਜਾਈ ਕਰਦੇ ਹੋ ਜੀ?
ਕਾਲੀ ਕਣਕ, ਸੋਨਾ ਮੋਤੀ ਤੇ ਇੱਕ ਪਰਪਲ ਕਲਰ ਦੀ ਜਾਮਣੀ, ਨੀਲੀ ਕਣਕ ਤੇ ਇੱਕ ਬਕਵੀਟ ਤੇ ਇੱਕ ਉਸ ਤੋਂ ਇਲਾਵਾ ਘੋਨੇ ਜੌਂ।
ਹਾਂ। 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 ਅੱਛਾ ਜੀ। ਅੱਛਾ ਜੀ।
ਹੈਲਥ ਬੈਨੀਫਿਟ ਬਹੁਤ ਜ਼ਿਆਦੇ ਆ।
ਅੱਛਾ। ਕਿਸ
ਹਾਂ, ਕਈ ਸਾਨੂੰ ਮਤਲਬ ਕਿ ਆਪਣੇ ਤਜਰਬੇ ਸਾਂਝੇ ਕਰਦੇ ਸਾਡੇ ਨਾਲ ਵੀ ਅਸੀਂ ਇਹ ਰੈਗੂਲਰ ਕਣਕ ਖਾਧੀ ਤੇ ਸਾਡਾ ਇਹਨਾਂ ਜਿਹੜੀ ਸ਼ੂਗਰ ਦੀ ਜਾਂ ਬੀਪੀ ਦੀ ਪ੍ਰੋਬਲਮ ਸਾਨੂੰ ਹੁਣ ਨਹੀਂ ਆਉਂਦੀ, ਕਿਉਂਕਿ ਆਰਗੈਨਿਕ ਵਾਲਾ ਤੇ ਇਹਦੇ ਉੱਤੇ ਕੋਈ ਵੀ ਕੈਮੀਕਲ ਜਾਂ ਪੈਸਟੀਸਾਈਡ ਦੀ ਸਪਰੇਅ ਨਹੀਂ ਹੋਣੀ ਤੇ ਇਹ ਪੂਰੀ ਤਰੀਕੇ ਨਾਲ ਇਹਨੂੰ ਆਰਗੈਨਿਕਲ ਰੱਖਣ ਨੂੰ ਸਾਨੂੰ ਗੋਡੀ ਕਰਨੀ ਪੈਂਦੀ ਹੈ।
ਹੂੰ। ਅੱਛਾ। ਹਾਂ। ਠੀਕ ਹੈ। ਹੂੰ।
ਇਹਨੂੰ ਅਸੀਂ ਦੋ ਗੋਡੀਆਂ ਕਰਤੀਆਂ, ਇੱਕ ਪਾਣੀ ਲਾਉਣ ਤੋਂ ਪਹਿਲਾਂ ਤੇ ਇੱਕ ਪਾਣੀ ਲਾਉਣ ਤੋਂ ਬਾਅਦ।
ਅੱਛਾ। ਅੱਛਾ, ਠੀਕ ਹੈ।
ਇਹ ਬਲੈਕ ਵੀਟ ਆ ਜੀ। ਹਾਂਜੀ, ਆਹ ਤੁਸੀਂ ਦੇਖ ਸਕਦੇ ਹੋ, ਇਹ ਬਲੈਕ ਵੀਟ ਆ ਜੀ।
ਅੱਛਾ, ਠੀਕ ਹੈ। ਠੀਕ ਹੈ।
ਸਾਡਾ ਜੋ ਰੇਟ ਆ, ਅਸੀਂ ਇਹਨੂੰ ਸੌ ਰੁਪਏ ਕੇਜੀ ਮਤਲਬ ਕਿ ਇਹਨੂੰ ਸੇਲ ਕਰਦੇ ਆ ਕਿਉਂਕਿ ਹਾਂਜੀ ਬਕਵੀਟ ਕਹਿੰਦੇ ਆ ਕਾਫੀ ਐਕਸਪੈਂਸਿਵ ਆ।
ਹਾਂ। ਠੀਕ।
ਸਾਡਾ ਵੀ ਫਸਟ ਟਾਈਮ ਟਰਾਇਲ ਆ।
ਅੱਛਾ। ਅੱਛਾ।
ਤੇ ਇਹ ਜਿਵੇਂ ਦੇਖ ਸਕਦੇ ਹੋ ਤੁਸੀਂ, ਕੋਈ ਇਹਨੂੰ ਮੰਨੂਗਾ ਨਹੀਂ ਇਹ ਕਣਕ ਆ ਬਕਵੀਟ ਦਾ।
ਇਹ ਇਹ ਵੀ ਚਾਹੂੰਗਾ ਮੈਂ ਕੈਮਰਾਮੈਨ ਨੂੰ ਦਿਖਾ ਦਿਓ ਵੀ ਇਹ ਵੀ ਇੱਕ ਕਣਕ ਦੀ ਹੀ ਕਿਸਮ ਹੈ।
ਹਾਂਜੀ, ਆਹ ਦੇਖੋ ਜੀ, ਇਹ ਸੋਨਾ ਮੋਤੀ ਆ, ਆਹ ਤੁਸੀਂ ਦੇਖ ਸਕਦੇ ਹੋ।
ਇਹ ਮੋਤੀਆਂ ਵਰਗੀ ਹੈ ਭਾਜੀ ਇਹ।
ਹਾਂਜੀ, ਮੋਤੀਆਂ ਵਰਗੀ ਹੈ ਜੀ। ਇਹ ਕਣਕ ਦੀ ਸਪੈਸ਼ਲਿਟੀ ਇਹ ਹੈ ਜੀ, ਇਹ ਸਿਰਫ ਵਰਲਡ 'ਚ ਇਕਲੌਤੀ ਕਣਕ ਹੈ ਜਿਹਦੇ ਵਿੱਚ ਫੋਲਿਕ ਐਸਿਡ ਪਾਇਆ ਜਾਂਦਾ।
ਹਾਂ। ਅੱਛਾ।
ਤੇ ਇਹ ਇਹਦੀ ਜੇ ਆਪਾਂ ਝਾੜ ਦੀ ਗੱਲ ਕਰੀਏ, ਪੰਜ ਤੋਂ ਛੇ ਕੁਇੰਟਲ ਰਹਿੰਦਾ ਆ ਝਾੜ ਇਹਦਾ ਪਰ ਏਕੜ।
ਅੱਛਾ।
ਜਿਹੜੀ ਜੇ ਆਪਾਂ ਕੱਲੇ ਦੀ ਜਿੱਦਾਂ ਰੋਟੀ ਕਹੀਏ, ਬਿਲਕੁਲ ਵਾਈਟ ਬਣਦੀ ਹੈ।
ਅੱਛਾ।
ਹਾਂ, ਤੁਸੀਂ ਇਹਦੀ ਰੋਟੀ ਬਣਾ ਕੇ ਭਾਵੇਂ ਰੱਖ ਦਿਓ, ਉਹ ਰੋਟੀ ਤੁਸੀਂ ਤੀਜੇ ਚੌਥੇ ਦਿਨ ਵੀ ਮਤਲਬ ਕਿ ਤੁਹਾਨੂੰ ਉਦਾਂ ਦੀ ਨਹੀਂ ਲੱਗੂ, ਆਕੜੀ ਜਾਂ ਵੇ ਉਸ ਤਰ੍ਹਾਂ ਦੀ ਨਹੀਂ ਹੁੰਦੀ।
ਹਾਂ। ਇਹ ਨੋਰਮ।
ਇਹ ਦੇਖੋ ਜੀ, ਇਹ ਘੋਨੇ ਜੌਂ ਆ, ਦੋ ਤਰ੍ਹਾਂ ਦੇ ਜੌਂ ਹੁੰਦੇ ਆ, ਬਹੁਤ ਜ਼ਿਆਦਾ ਹੈਲਥ ਬੈਨੀਫਿਟ ਆ।
ਅੱਛਾ ਜੀ। ਇਹ ਇਹ ਹੂੰ।
ਵਰਲਡ 'ਚ ਕੰਜ਼ਿਊਮ ਹੋਣ ਵਾਲਾ ਇਹ ਚੌਥੇ ਨੰਬਰ ਦਾ ਫੂਡ ਹੈ ਜੀ।
ਅੱਛਾ।
ਹਾਂ, ਬ੍ਰੈਡ ਬਣਦੀ, ਪੀਜ਼ਾ ਬਣਦਾ, ਕਈ ਚੀਜ਼ਾਂ ਦੇ ਬੇਸ ਬਣਦੇ ਹਨਾ।
ਹਾਂਜੀ।
ਉਹਦੇ ਵਿੱਚ ਖਾਸ ਤੌਰ ਤੇ ਇਹ ਚੀਜ਼ਾਂ ਜਿੱਦਾਂ ਹੁਣ ਆਪਣੇ ਇੱਥੋਂ ਘਟਦੀਆਂ ਜਾਂਦੀਆਂ, ਫੋਰਨ ਕੰਟਰੀਆਂ 'ਚ ਇਹਨਾਂ ਦਾ ਰੁਝਾਨ ਵੱਧਦਾ ਜਾਂਦਾ। ਇਹਨਾਂ ਵਿੱਚ ਪ੍ਰੋਟੀਨ ਕੰਟੈਂਟ ਜ਼ਿਆਦਾ ਹੁੰਦਾ ਆ ਤੇ ਆਮ ਨਾਲੋਂ ਜਿੱਦਾਂ ਇਹ ਇਹ ਮਤਲਬ ਕਹਿ ਸਕਦੇ ਵੀ ਲੋ ਗਲੂਟਨ ਹੁੰਦੇ ਆ।
ਅੱਛਾ ਜੀ। ਠੀਕ ਹੈ। ਕਿਸ ਭਾਅ ਨੂੰ ਲਿਆਂਦਾ ਜੀ ਇਹ ਵੀ?
ਇਹ ਭਾਜੀ ਸਾਨੂੰ ਮਿਲਿਆ ਸੀ ਦੋ ਸੌ ਸੱਠ ਰੁਪਏ ਕਿੱਲੋ।
ਦੋ ਸੌ ਸੱਠ ਰੁਪਏ ਕਿੱਲੋ।
ਹਾਂਜੀ, ਜੇ ਆਪਾਂ ਇਹਦੀ ਆਨਲਾਈਨ ਮਤਲਬ ਕਿ ਕੋਈ ਵੀ ਚੈੱਕ ਕਰ ਸਕਦਾ ਇਹਨੂੰ, Amazon, Flipkart, ਕਿਸੇ ਵੀ ਪਲੇਟਫਾਰਮ ਤੇ ਚੈੱਕ ਕਰ ਸਕਦੇ।
ਹਾਂ।
ਇੱਕ ਇਹ ਪੰਜ ਸੌ ਰੁਪਏ ਨੂੰ, ਚਾਰ ਸੌ ਰੁਪਏ ਨੂੰ ਇਦਾਂ ਸੇਲ ਹੋ ਰਿਹਾ। ਆਪਾਂ ਡਿਸਟੈਂਸ ਜਿਹੜਾ ਵਿੱਚ ਇਹਦੇ ਰੱਖਿਆ, ਦੇਖੋ, ਇਹ ਛੇ ਇੰਚ ਦਾ ਰੱਖੀਦਾ ਤੇ ਮੁੜ ਕੇ ਇਹਨੂੰ ਵਿੱਚੋਂ ਜਿੱਦਾਂ ਇੱਕ ਵਾਰੀ ਆਪਾਂ ਗੋਡੀ ਕਰਤੀ, ਹੁਣ ਦੂਜੀ ਵਾਰੀ ਇਹਨੂੰ ਕਰ ਰਹੇ ਹਾਂ ਗੋਡੀ।
ਹੂੰ। ਅੱਛਾ ਜੀ। ਕਿੱਲੇ ਦੇ ਵਿੱਚ ਜਦੋਂ ਆਮ ਕਣਕ ਬੀਜਦੇ ਆ ਕਿੰਨਾ ਬੀਜ ਪੈਂਦਾ ਤੇ ਇਹਦਾ ਫਿਰ ਕਿੰਨਾ ਬੀਜ ਲੱਗਦਾ ਕਿੱਲੇ ਨੂੰ?
ਜਿਹੜੀ ਆਮ ਕਣਕ ਆਪਾਂ ਬੀਜਦੇ ਆ, ਉਹ ਤੇ ਪੈਂਤੀ ਤੋਂ ਚਾਲੀ ਕਿੱਲੋ, ਪੰਤਾਲੀ ਕਿੱਲੋ ਵੀ ਪਾਉਂਦੇ ਆ।
ਠੀਕ।
ਇਹ ਕਣਕ ਦਸ ਤੋਂ ਬਾਰਾਂ ਕਿੱਲੋ ਨਾਲ ਆਪਾਂ ਬੀਜੀ।
ਅੱਛਾ, ਕਿਵੇਂ ਮਾਰਕੀਟਿੰਗ ਕਰਦੇ ਹੋ ਇਹਦੀ? ਕਿੱਥੇ ਡਿਮਾਂਡ ਹੈਗੀ ਹੈ ਇਹਦੀ?
ਇਟਲੀ ਤੋਂ ਆ ਗਿਆ ਕੋਈ, ਕੈਨੇਡਾ ਤੋਂ ਆ ਗਿਆ।
ਹਾਂ। ਅੱਛਾ।
ਖਾਸ ਤੌਰ ਤੇ ਮਤਲਬ ਕਿ ਜਿਹੜੇ ਕਈ ਐਨ ਆਰ ਆਈ ਵੀਰ ਆ, ਬਾਹਰੋਂ ਆਣ ਕੇ ਬਹੁਤ ਮਤਲਬ ਕਿ ਐਪਰੀਸ਼ੀਏਟ ਵੀ ਕਰਦੇ ਆ ਤੇ ਦੇਖ ਕੇ ਖੁਸ਼ ਵੀ ਹੁੰਦੇ ਆ।
ਹੂੰ। ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ, ਮੈਂ ਹਾਂ ਸੁਖਵਿੰਦਰ ਸਿੰਘ। ਪੰਜਾਬ ਦੀ ਧਰਤੀ ਸੋਨਾ ਉਗਾਉਂਦੀ ਹੈ, ਇਹ ਗੱਲ ਨੂੰ ਸੱਚ ਕਰ ਦਿਖਾਇਆ ਹੈ ਹੁਸ਼ਿਆਰਪੁਰ ਦੇ ਇੱਕ ਨੌਜਵਾਨ ਪ੍ਰਭਜੋਤ ਸਿੰਘ ਨੇ, ਜਿਹੜਾ ਕਈ ਤਰ੍ਹਾਂ ਦੀਆਂ ਕਣਕ ਦੀ ਫਸਲਾਂ ਦੀ ਖੇਤੀ ਕਰਦਾ ਹੈ, ਉਹ ਵੀ ਆਰਗੈਨਿਕ ਤਰੀਕੇ ਦੇ ਨਾਲ। ਸਾਡੇ ਨਾਲ ਪ੍ਰਭਜੋਤ ਸਿੰਘ ਨੇ। ਬਾਈ ਜੀ, ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਤੁਹਾਡਾ ਭਾਜੀ ਬਹੁਤ ਬਹੁਤ।
ਬੜਾ ਜਦੋਂ ਤੁਹਾਡੇ ਬਾਰੇ ਸੁਣਿਆ, ਬੜਾ ਇੱਕ ਤਾਂ ਅਨੋਖਾ ਜਿਹਾ ਲੱਗਦਾ, ਲੋਕ ਵਿਦੇਸ਼ਾਂ ਨੂੰ ਜਾਂਦੇ ਨੇ, ਤੁਸੀਂ ਆਸਟ੍ਰੇਲੀਆ ਛੱਡ ਕੇ ਪੰਜਾਬ ਕਿਵੇਂ ਤੁਹਾਡਾ ਬਣਿਆ ਸਬੱਬ ਫਿਰ ਇੱਧਰ ਨੂੰ ਆਉਣ ਦਾ?
ਉਹ ਭਾਜੀ ਉਹ ਆਸਟ੍ਰੇਲੀਆ ਦਾ ਥੋੜ੍ਹਾ ਜਿਹਾ ਇੱਦਾਂ ਸੀਗਾ, ਮਤਲਬ ਕਿ ਜਿੱਦਾਂ ਐਜ਼ ਏ ਵਿਜ਼ਟਰ ਹੀ ਗਿਆ ਸੀ ਮੈਂ ਤੇ ਦੇਖਣ ਗਏ ਸੀਗੇ, ਕਿਉਂਕਿ ਜੇ ਪੁਰਾਣੀ ਗੱਲ ਕਰੀਏ ਤੇ ਇਹ ਤੋਂ ਪਹਿਲਾਂ ਮੈਂ ਡੇਅਰੀ ਫਾਰਮ ਕਰਦਾ ਸੀ ਭਾਜੀ।
ਹੂੰ। ਹੂੰ। ਅੱਛਾ ਜੀ।
ਮੈਂ ਬਾਰਾਂ ਸਾਲ ਡੈਰੀ ਫਾਰਮ ਦਾ ਕੰਮ ਕੀਤਾ ਤੇ ਬਾਅਦ ਚ ਚਲੋ ਕੁਝ ਸਰਕਮਸਟੈਂਸਿਸ ਇਦਾਂ ਦੇ ਬਣ ਗਏ, ਹਾਲਾਤ ਬਣ ਗਏ ਵੀ ਮੈਨੂੰ ਉਹ ਛੱਡਣਾ ਪਿਆ।
ਅੱਛਾ ਜੀ। ਹਾਂ।
ਤੇ ਉਸ ਤੋਂ ਬਾਅਦ ਫਿਰ ਵਿੱਚ ਮੈਨੂੰ ਟਾਈਮ ਮਿਲਿਆ ਸੀ ਆਸਟ੍ਰੇਲੀਆ ਜਾਣ ਦਾ, ਤੇ ਮੈਂ ਜਾ ਕੇ ਉੱਥੇ ਵੀ ਦੇਖਿਆ ਵੀ ਕੀ ਉੱਥੇ ਸਿਸਟਮ ਆ, ਪਰ ਮਤਲਬ ਕਿ ਆਪਣਾ ਹੀ ਸਿਸਟਮ ਸਾਰਾ ਜਿਹੜਾ ਉਹ ਵਧੀਆ ਲੱਗਾ ਇੱਥੋਂ ਪੰਜਾਬ ਦਾ ਵੀ ਨਹੀਂ, ਪੰਜਾਬ ਦੀ ਧਰਤੀ ਇੱਥੇ ਰਹਿ ਕੇ ਕੁਛ ਨਾ ਕੁਛ ਕਰਦੇ ਆ, ਕੁਛ ਵਧੀਆ ਕਰਦੇ ਆ, ਮਤਲਬ ਕਿ ਖਾਣ ਦੇ ਤੌਰ ਤੇ ਜਿੱਦਾਂ ਹੁਣ ਖਾਣ ਪੀਣ ਬਹੁਤ ਮਾੜਾ ਹੋ ਗਿਆ, ਤੇ ਕੁਛ ਸੋਚਿਆ ਮਨ ਚ ਆਇਆ ਵੀ ਚਲੋ ਇਸ ਤਰ੍ਹਾਂ ਦਾ ਕੁਛ ਦੇਖਦੇ ਆ।
ਹਾਂ। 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 ਅੱਛਾ ਜੀ। ਹਾਂ ਹਾਂ। ਅੱਛਾ ਜੀ।
ਹਾਂਜੀ।
ਅੱਛਾ ਅ, ਵੀਰੇ, ਬ- ਜਿੱਦਾਂ ਆਪਾਂ ਅ, ਇਸ ਖੇਤ ਦੇ ਵਿੱਚ ਖੜੇ ਆ ਹਨਾ, ਕਿੰਨੇ ਤਰ੍ਹਾਂ ਦੀਆਂ ਤੁਸੀਂ ਕਣਕਾਂ ਦੀ ਬਿਜਾਈ ਕਰਦੇ ਹੋ ਜੀ?
ਕਣਕਾਂ ਸਾਡੇ ਕੋਲ ਵੈਸੇ ਮਤਲਬ ਕਿ ਚਾਰ ਤੋਂ ਪੰਜ ਤਰ੍ਹਾਂ ਦੀਆਂ ਹੁੰਦੀਆਂ ਜੀ।
ਅੱਛਾ ਜੀ।
ਹਾਂਜੀ।
ਕਿਹੜੀ ਕਿਹੜੀ ਕਿਸਮ ਹੈ ਜੀ ਉਹ?
ਇਹਦੇ ਵਿੱਚ ਕਾਲੀ ਕਣਕ, ਸੋਨਾ ਮੋਤੀ ਤੇ ਇੱਕ ਪਰਪਲ ਕਲਰ ਦੀ ਜਾਮਣੀ, ਨੀਲੀ ਕਣਕ ਤੇ ਇੱਕ buckwheat ਤੇ ਇੱਕ ਉਸ ਤੋਂ ਇਲਾਵਾ ਕੋਨੇ ਜੌਂ।
ਹਾਂ। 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 ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂਜੀ।
ਹੁਣ ਆਪਾਂ ਜਿਸ ਖੇਤ ਦੇ ਵਿੱਚ ਹੈਗੇ ਆ ਭਾਜੀ, ਇਹ ਇਹ ਕਿਹੜੀ ਕਿਸਮ ਹੈ ਦਿਖਾ ਦਿਓ। ਮੈਂ ਕੈਮਰਾਮੈਨ ਨੂੰ ਚਾਹੂੰਗਾ ਵੀ ਇੱਕ ਵਾਰੀ ਜ਼ਰੂਰ ਇਸ ਖੇਤ ਦੇ ਬਾਰੇ ਦੱਸ ਦਿਓ।
ਇਹ ਜਿਹੜੀ ਆ ਇਹ ਭਾਜੀ ਕਾਲੀ ਕਣਕ ਆ, ਬਲੈਕ ਵੀਟ।
ਅੱਛਾ।
ਹਾਂਜੀ, ਇਹ ਬਲੈਕ ਵੀਟ ਆ ਤੇ ਇਹਦਾ ਜਿਵੇਂ ਸੀਡ ਵੀ ਜਿਹੜਾ ਬਲੈਕ ਹੁੰਦਾ ਆ ਤੇ ਉਵੇਂ ਕਣਕ ਨਾਰਮਲ ਕਣਕ ਵਾਂਗੂ ਹੁੰਦੀ ਹੈ।
ਹਾਂ। ਹਾਂ। ਅੱਛਾ।
ਹਾਂਜੀ। ਤੇ ਇਹਦੇ ਬਾਕੀ ਜੇ ਆਪਾਂ ਗੱਲ ਕਰੀਏ, ਇਹਦੇ ਹੈਲਥ ਬੈਨੀਫਿਟ ਬਹੁਤ ਜ਼ਿਆਦੇ ਆ।
ਠੀਕ ਹੈ, ਠੀਕ ਹੈ। ਅੱਛਾ। ਕਿਸ ਤਰੀਕੇ ਦੇ ਜੀ?
ਹਾਂ, ਕਿਉਂਕਿ ਇਹ ਹਾਂਜੀ, ਇਹ ਭਾਜੀ ਲੋ ਗਲੂਟਨ ਹੁੰਦੀਆਂ।
ਅੱਛਾ।
ਜਿਹੜਾ ਸ਼ੂਗਰ ਪੇਸ਼ੈਂਟ ਆ ਉਹਦੇ ਵਾਸਤੇ ਇਹ ਵਰਦਾਨ ਆ, ਕਿਉਂਕਿ ਇਹ ਜਿਹੜੀ ਖੋਜ ਆ ਇਹ ਆਪਣਾ ਜਿਹੜਾ ਇੰਸਟੀਚਿਊਟ ਮੋਹਾਲੀ ਆ ਨਾਭੀ, ਉਹਨਾਂ ਦਾ ਉਹਨਾਂ ਦੀ ਇਹ ਮਤਲਬ ਕਿ ਜਿਹੜੀ ਰਿਸਰਚ ਆ, ਉਹਨਾਂ ਨੇ ਜੋ ਕਣਕ ਆਮ ਨਾਰਮਲ ਕਣਕ 'ਚ ਜੋ ਉਹਦੇ ਵਿੱਚ ਕਮੀਆਂ ਸੀ ਉਹਨੂੰ ਸੋਧ ਕੇ ਉਹਨਾਂ ਨੇ ਇਹ ਸੀਡ ਮਤਲਬ ਕਿ ਡਿਵੈਲਪ ਕੀਤਾ।
ਅੱਛਾ। ਹਾਂ। ਅੱਛਾ। ਅੱਛਾ।
ਇਹ ਖੁਦ ਆਪਾਂ ਐਗਰੀਬਿਸ਼ਨਾਂ ਲਾਉਂਦੇ ਆ, ਪੰਜਾਬ ਯੂਨੀਵਰਸਿਟੀ ਦੀਆਂ ਵੀ ਲਾਉਂਦੇ ਆ, ਹੋਰ ਵੀ ਸਾਡੇ ਕਈ ਪਲੇਟਫਾਰਮ ਤੇ ਸਾਡੀਆਂ ਮਤਲਬ ਕਿ ਐਗਰੀਬਿਸ਼ਨਾਂ ਹੁੰਦੀਆਂ ਆਰਗੈਨਿਕ ਖੇਤੀ ਫਾਰਮ ਦੇ ਨਾਂ ਤੋਂ, ਸਟਾਲ ਹੁੰਦਾ ਸਾਡਾ ਉੱਥੇ।
ਹਾਂ।
ਉੱਥੇ ਆਪਾਂ ਦੱਸਦੇ ਹਾਂ, ਸਾਨੂੰ ਕਸਟਮਰ ਵੀ ਕਈ ਦੱਸਦੇ ਆਣ ਕੇ, ਕਈ ਸਾਨੂੰ ਮਤਲਬ ਕਿ ਆਪਣੇ ਤਜਰਬੇ ਸਾਂਝੇ ਕਰਦੇ ਸਾਡੇ ਨਾਲ ਵੀ ਅਸੀਂ ਇਹ ਰੈਗੂਲਰ ਕਣਕ ਖਾਧੀ ਤੇ ਸਾਡਾ ਇਹਨਾਂ ਜਿਹੜੀ ਸ਼ੂਗਰ ਦੀ ਜਾਂ ਬੀਪੀ ਦੀ ਪ੍ਰੋਬਲਮ ਸਾਨੂੰ ਹੁਣ ਨਹੀਂ ਆਉਂਦੀ।
ਅੱਛਾ। ਅੱਛਾ, ਇਹ ਇਹ ਭਾਜੀ ਫਿਰ ਇਹਦੀ ਕਰਨੀ ਬਿਜਾਈ ਆਮ ਜਿੱਦਾਂ ਦੂਜੀ ਕਣਕ ਬੀਜਦੇ ਛੱਟਾ ਦੇ ਕੇ ਉਦਾਂ ਹੀ ਹੁੰਦੀ ਹੈ ਜਾਂ ਕਿੱਦਾਂ ਬਿਜਾਈ ਕਰਦੇ ਆ, ਜਾਂ ਇਹਦੀ ਅਗਲੀ ਸਾਂਭ ਸੰਭਾਲ ਕਿਵੇਂ ਹੈ ਜੀ ਫਿਰ?
ਇਹਨੂੰ ਅਸੀਂ ਮਤਲਬ ਕਿ ਦੋ ਤਿੰਨ ਤਰੀਕਿਆਂ ਨਾਲ ਬੀਜ ਸਕਦੇ ਹਾਂ।
ਅੱਛਾ।
ਇੱਕ ਤੇ ਜਿਵੇਂ ਮੰਨ ਲਓ ਛੱਟਾ ਦੇ ਕੇ ਬੀਜ ਸਕਦੇ ਹਾਂ, ਪਰ ਛੱਟਾ ਦੇ ਕੇ ਬੀਜਣ ਵਿੱਚ ਦਿੱਕਤ ਇਹ ਆਉਂਦੀ ਆ ਵੀ ਉਹਨੂੰ ਫਿਰ ਆਪਾਂ ਇਹਨੂੰ ਗੋਡੀ ਨਹੀਂ ਕਰ ਸਕਦੇ, ਕਿਉਂਕਿ ਆਰਗੈਨਿਕ ਵਾਲਾ ਤੇ ਇਹਦੇ ਉੱਤੇ ਕੋਈ ਵੀ ਕੈਮੀਕਲ ਜਾਂ ਪੈਸਟੀਸਾਈਡ ਦੀ ਸਪਰੇਅ ਨਹੀਂ ਹੋਣੀ, ਤੇ ਇਹ ਪੂਰੀ ਤਰੀਕੇ ਨਾਲ ਇਹਨੂੰ ਆਰਗੈਨਿਕਲ ਰੱਖਣ ਨੂੰ ਸਾਨੂੰ ਗੋਡੀ ਕਰਨੀ ਪੈਂਦੀ ਹੈ।
ਅੱਛਾ। ਹਾਂ। ਠੀਕ ਹੈ। ਹੂੰ। ਅੱਛਾ, ਹੁਣ ਇਹ ਗੋਡੀ ਕੀਤਾ ਹੋਇਆ ਖੇਤ।
ਹਾਂ, ਆਹ ਤੁਸੀਂ ਜਿਵੇਂ ਦੇਖ ਸਕਦੇ ਹੋ, ਆਹ ਦੇਖੋ, ਇਹਨੂੰ ਅਸੀਂ ਦੋ ਗੋਡੀਆਂ ਕਰਤੀਆਂ, ਇੱਕ ਪਾਣੀ ਲਾਉਣ ਤੋਂ ਪਹਿਲਾਂ ਤੇ ਇੱਕ ਪਾਣੀ ਲਾਉਣ ਤੋਂ ਬਾਅਦ।
ਅੱਛਾ। ਅੱਛਾ, ਠੀਕ ਹੈ।
ਪਰ ਫਿਰ ਵੀ ਕਿਤੇ ਨਾ ਕਿਤੇ ਇਹਦੇ ਵਿੱਚ ਆਹ ਦੇਖੋ ਨਦੀਨ ਹਾਲੀ ਵੀ ਇਹਦੇ ਵਿੱਚ ਹੈਗਾ ਆ, ਤੇ ਹੋ ਸਕਦਾ ਮੇ ਵੀ ਸਾਨੂੰ ਇੱਕ ਗੋਡੀ ਹੋਰ ਕਰਨੀ ਕਰਨੀ ਪਵੇ ਇਹਨੂੰ।
ਹਾਂ ਹਾਂ। ਅੱਛਾ, ਇਹ ਇਹ ਫਿਰ ਬ- ਦੋ ਗੋਡੀਆਂ ਤੁਹਾਨੂੰ ਇਹ ਕਰਨੀਆਂ ਪੈ ਜਾਂਦੀਆਂ।
ਹਾਂ,
ਉਸ ਤੋਂ ਬਾਅਦ ਪਾਣੀ ਰੈਗੂਲਰ ਜਿਵੇਂ ਦੂਜੀਆਂ ਕਣਕਾਂ ਨੂੰ ਸੇਮ ਉਸੇ ਤਰੀਕੇ ਦਾ ਹੀ ਇਹਨੂੰ
ਪਾਣੀ ਹਾਂਜੀ, ਪਾਣੀ ਉਸ ਤਰ੍ਹਾਂ ਹੀ ਲੋੜ ਦੇ ਹਿਸਾਬ ਨਾਲ। ਉੱਦਾਂ ਆਰਗੈਨਿਕ ਵਿੱਚ ਮਤਲਬ ਕਿ ਜਿੱਦਾਂ ਨਾਰਮਲੀ ਪਾਣੀ ਦੀ ਓਨੀ ਜ਼ਰੂਰਤ ਨਹੀਂ ਪੈਂਦੀ।
ਠੀਕ ਹੈ। ਇੱਥੇ ਤੁਹਾਡੇ ਕੋਲ ਸੈਂਪਲ ਵੀ ਮੈਨੂੰ ਲੱਗਦਾ ਕਾਲੀ ਕਣਕ ਵਾਲਾ ਪਿਆ ਹੈਗਾ। ਆਹ ਆਹ ਕਾਲੀ ਕਣਕ ਹੈ ਜੀ?
ਹਾਂਜੀ ਹਾਂਜੀ ਹਾਂਜੀ, ਇਹ ਬਲੈਕ ਵੀਟ ਆ ਜੀ। ਹਾਂਜੀ, ਆਹ ਤੁਸੀਂ ਦੇਖ ਸਕਦੇ ਹੋ, ਇਹ ਬਲੈਕ ਵੀਟ ਆ ਜੀ।
ਅੱਛਾ, ਠੀਕ ਹੈ। ਠੀਕ ਹੈ, ਠੀਕ ਹੈ।
ਹਾਂਜੀ,
ਅੱਛਾ, ਤੇ ਇਹਦਾ ਭਾਜੀ ਕੀ ਰੇਟ ਕੀ ਹੈ ਮਾਰਕੀਟ ਦੇ ਵਿੱਚ ਜਦੋਂ ਆਪਾਂ ਕਾਲੀ ਕਣਕ ਹੀ ਅ, ਦਿਖਾਉਂਦੇ ਆ ਜਾਂ ਵੇਚਦੇ ਆ ਜਦੋਂ?
ਇਹ ਅਸੀਂ ਤਾਂ ਜੀ ਅਸੀਂ ਇਹ ਸੌ ਰੁਪਏ ਨੂੰ ਕਿੱਲੋ ਸੇਲ ਕਰਦੇ ਹਾਂ।
ਅੱਛਾ।
ਉਵੇਂ ਇਹ ਜਿੱਦਾਂ ਮਾਰਕੀਟ 'ਚ ਅਲੱਗ-ਅਲੱਗ ਰੇਟਾਂ 'ਤੇ ਮਿਲ ਜਾਂਦੀ ਆ, ਸੱਠ ਨੂੰ ਵੀ ਮਿਲਦੀ, ਸੱਤਰ ਨੂੰ ਵੀ ਮਿਲਦੀ ਆ, ਪਰ ਸਾਡਾ ਜੋ ਰੇਟ ਆ ਅਸੀਂ ਇਹਨੂੰ ਸੌ ਰੁਪਏ ਕੇਜੀ ਮਤਲਬ ਕਿ ਇਹਨੂੰ ਸੇਲ ਕਰਦੇ ਹਾਂ, ਕਿਉਂਕਿ ਸਾਡਾ ਇੱਕ ਛੋਟਾ ਜਿਹਾ ਹੀ ਸਿਸਟਮ ਆਪਾਂ ਬਣਾਇਆ ਵੀ ਚਲੋ ਇੰਨੀ ਮਿਹਨਤ ਕਰਦੇ ਹਾਂ ਕੋਈ ਤੋਂ ਦੋ ਚਾਰ ਰੁਪਈਏ ਤੁਹਾਨੂੰ ਪਤਾ ਹਰ ਬੰਦੇ ਨੇ ਕਮਾਉਣੇ ਹੁੰਦੇ ਆ।
ਹਾਂ, ਠੀਕ ਹੈ। ਝਾੜ ਦਾ ਫਰਕ ਹੈਗਾ ਜੀ ਇਹਦਾ?
ਝਾੜ ਦਾ ਵੀ ਇਹਦਾ ਫਰਕ ਆ ਜੀ, ਇਹਦਾ ਝਾੜ ਅੱਠ ਤੋਂ ਦਸ ਕੁਇੰਟਲ ਨਿਕਲਦਾ ਜੀ।
ਕਿੰਨਾ ਕੁ ਝਾੜ?
ਹਾਂਜੀ, ਉਹ ਵੀਹ ਬਾਈ ਚੌਵੀ ਵੀਹ ਤੇ ਨਾਰਮਲ ਉਹਦਾ ਆਉਂਦਾ ਹੀ ਆਉਂਦਾ।
ਅੱਛਾ, ਜਿਹੜੀ ਆਮ ਕਣਕ ਹੈ ਉਹ ਤਾਂ ਮੈਨੂੰ ਲੱਗਦਾ ਹਾਂ ਵੀਹ ਬਾਈ।
ਹਾਂਜੀ,
ਠੀਕ ਹੈ, ਠੀਕ ਹੈ। ਅੱਛਾ ਬਾਈ, ਆਪਾਂ ਇਸ ਖੇਤ ਦੇ ਵਿੱਚ ਤੁਸੀਂ ਕਿਹਾ ਵੀ ਇੱਥੇ ਵੀ ਮੈਂ ਇੱਕ ਨਵਾਂ ਤਜਰਬਾ ਕਰ ਰਿਹਾ, ਇਹ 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 ਵੀ ਤੁਸੀਂ ਦੱਸ ਰਹੇ ਪਏ ਜਿਹੜੇ ਫੁੱਲ ਲੱਗੇ ਕਣਕ ਹੈ ਇਹ।
ਉਹ ਹਾਂਜੀ, ਇਹ ਵੀ ਇਹ ਕਣਕ ਹੀ ਆ ਜੀ, ਇਹਨੂੰ ਬਕ ਵੀਟ ਕਹਿੰਦੇ ਆ ਜੀ।
ਹੂੰ। ਅੱਛਾ ਜੀ।
ਹਾਂਜੀ, ਬਕ ਵੀਟ ਕਹਿੰਦੇ ਆ, ਕਾਫੀ ਐਕਸਪੈਂਸਿਵ ਆ, ਸਾਡਾ ਵੀ ਫਸਟ ਟਾਈਮ ਟਰਾਇਲ ਆ।
ਅੱਛਾ। ਅੱਛਾ।
ਤੇ ਇਹ ਜਿਵੇਂ ਦੇਖ ਸਕਦੇ ਹੋ ਤੁਸੀਂ, ਕੋਈ ਇਹਨੂੰ ਮੰਨੂਗਾ ਨਹੀਂ ਇਹ ਕਣਕ ਆ, ਪਰ ਇਹ ਹੈ ਕਣਕ ਆ।
ਹਾਂ, ਮੈਂ ਉਹੀ ਦੇਖ ਰਿਹਾ, ਮੈਨੂੰ ਲੱਗਾ ਵੀ ਸ਼ਾਇਦ ਬੂਟੀ ਹੈ ਕੋਈ ਇਹ।
ਹਾਂਜੀ, ਸਾਡਾ ਜਿੱਦਾਂ ਪਹਿਲਾ ਤਜਰਬਾ ਆ, ਤੇ ਇਹ ਮਤਲਬ ਕਿ ਜਦੋਂ ਗਾਂਹ ਚਲੋ ਵਾਹਿਗੁਰੂ ਮਿਹਰ ਕਰਨ ਸਕਸੈਸ ਹੋਏ, ਉਸ ਤੋਂ ਬਾਅਦ ਫਿਰ ਕਰ ਸਕਦੇ, ਹੋ ਸਕਦਾ ਵੀ ਕੁਛ এনवायरमेਂਟ ਦਾ ਇਸ਼ੂ ਹੋਏ, ਕਿਉਂਕਿ ਆਪਾਂ ਕਿਸੇ ਹੋਰ ਸਟੇਟ ਤੋਂ ਮੰਗਾਈ ਹੈ।
ਅੱਛਾ। ਹਾਂ। ਅੱਛਾ, ਠੀਕ ਹੈ। ਅੱਛਾ, ਇਹ ਇਹਦੀ ਬਿਜਾਈ ਵੀ ਇਹਦਾ ਕਿ- ਕਿਵੇਂ ਸਿਸਟਮ ਸਾਂਭ ਸੰਭਾਲ ਇਹਦੀ ਜੋ ਹੈਗਾ ਕਣਕ ਵਾਂਗ ਹੀ ਕਰ ਰਹੇ ਹੋ?
ਤੇ ਇਹਦੀ ਆਪਾਂ ਤੇ ਦੇਖੋ ਜੀ, ਆਪਾਂ ਤਾਂ ਇਹਨੂੰ ਕਣਕ ਵਾਂਗੂ ਹੀ ਮਤਲਬ ਕਿ ਬੀਜਤਾ, ਜਿੱਦਾਂ ਕਣਕ ਬੀਜਦੇ ਆ।
ਅੱਛਾ।
ਹਾਂ, ਉਸ ਤਰ੍ਹਾਂ ਹੀ ਅਸੀਂ ਇਹਨੂੰ ਮਤਲਬ ਕਿ ਬੀਜਤਾ ਵਾ, ਉੱਦਾਂ ਹੀ ਪਾਣੀ ਲਾ ਕੇ ਉੱਦਾਂ ਹੀ ਇਹਨੂੰ ਗੋਡੀ ਵਗੈਰਾ ਕੀਤੀ ਆ ਹੁਣ।
ਅੱਛਾ, ਇਹ ਇਹ ਇਹਦਾ ਬੀ ਹੈਗਾ ਜੀ, ਇਹ ਬਕਬੀਟ ਦਾ?
ਹਾਂਜੀ, ਇਹ ਇਹਦਾ ਬੀਜ ਆ ਜੀ, ਇਹ ਬਕ ਵੀਟ ਦਾ।
ਅੱਛਾ, ਇਹ ਇਹ ਵੀ ਚਾਹੂੰਗਾ ਮੈਂ ਕੈਮਰਾਮੈਨ ਨੂੰ ਦਿਖਾ ਦਿਓ ਵੀ ਇਹ ਵੀ ਇੱਕ ਕਣਕ ਦੀ ਹੀ ਕਿਸਮ ਹੈ।
ਹਾਂਜੀ,
ਅੱਛਾ ਭਾਜੀ, ਇਹ ਅ, ਜਿਵੇਂ ਤੁਸੀਂ ਅ, ਬੀ ਲਿਆਂਦਾ, ਕਿਸ ਭਾਅ ਨੂੰ ਬੀ ਲੈ ਕੇ ਆਏ ਹੋ? ਆਪਾਂ ਉਸ ਹਿਸਾਬ ਤੋਂ ਹੀ ਪੰਜਾਬ ਦਾ ਅੰਦਾਜ਼ਾ ਕੱਢਣ ਦੀ ਕੋਸ਼ਿਸ਼ ਕਰਦੇ ਹਾਂ। ਕਿਸ ਭਾਅ ਨੂੰ ਲਿਆਂਦਾ ਜੀ ਇਹ ਬੀ?
ਇਹ ਭਾਜੀ ਸਾਨੂੰ ਮਿਲਿਆ ਸੀ ਦੋ ਸੌ ਸੱਠ ਰੁਪਏ ਕਿੱਲੋ।
ਦੋ ਸੌ ਸੱਠ ਰੁਪਏ ਕਿੱਲੋ।
ਹਾਂਜੀ, ਤੇ ਜੇ ਆਪਾਂ ਇਹਦੀ ਆਨਲਾਈਨ ਮਤਲਬ ਕਿ ਕੋਈ ਵੀ ਚੈੱਕ ਕਰ ਸਕਦਾ ਇਹਨੂੰ, Amazon, Flipkart, ਕਿਸੇ ਵੀ ਪਲੇਟਫਾਰਮ ਤੇ ਚੈੱਕ ਕਰ ਸਕਦੇ।
ਅੱਛਾ। ਹਾਂ।
ਇੱਕ ਇਹ ਪੰਜ ਸੌ ਰੁਪਏ ਨੂੰ, ਚਾਰ ਸੌ ਰੁਪਏ ਨੂੰ ਇਦਾਂ ਸੇਲ ਹੋ ਰਿਹਾ। ਹਾਂਜੀ
ਅੱਛਾ, ਇਹ ਤਾਂ ਭਾਈ ਫਿਰ ਜੇ ਤੁਸੀਂ ਤੁਹਾਡੇ ਵਾਲਾ ਜੋ ਤੁਸੀਂ ਖਰੀਦਿਆ ਦੋ ਸੌ ਸੱਠ, ਇਹ ਤਾਂ ਫਿਰ ਛੱਬੀ ਹਜ਼ਾਰ ਅ, ਅ, ਮ- ਕਿੰਨ ਕਿੰਨੇ ਨੂੰ ਬਣ ਜਾਂਦਾ ਜੀ ਇਹ ਫਿਰ?
ਜੀ, ਇੰਨਾ ਹੀ ਬਣ ਜਾਂਦਾ ਜੀ, ਪਰ ਇਹਦੇ ਬਾਰੇ ਐਗਜ਼ੈਕਟ ਕਹਿ ਨਹੀਂ ਸਕਦੇ ਕਿਉਂਕਿ ਨਵੀਂ ਚੀਜ਼ ਆ, ਸਾਡੇ ਲਈ ਵੀ ਨਵੀਂ ਆ, ਹਨਾ, ਤੇ ਪਤਾ ਨਹੀਂ ਹੁਣ ਕਿਸ ਹਿਸਾਬ ਦਾ ਰਿਜ਼ਲਟ ਆਉਂਦਾ।
ਹਾਂ, ਪਰ ਤੁਸੀਂ ਜਿੱਥੋਂ ਲਿਆਂਦਾ ਉੱਥੇ ਤਾਂ ਛੱਬੀ ਹਜ਼ਾਰ ਕੁਇੰਟਲ ਨੂੰ ਵਿਕ ਰਹੀ ਹੋਊਗੀ ਨਾ?
ਹਾਂ, ਉਹ ਇਸ ਇਸ ਹਿਸਾਬ ਨਾਲ ਸੇਲ ਕਰ ਰਹੇ ਆ ਜੀ।
ਹਾਂ ਹਾਂ ਹਾਂ।
ਹਾਂ, ਉਹ ਇਸ ਹਿਸਾਬ ਨਾਲ ਸੇਲ ਕਰਦੇ ਆ।
ਇਹ ਬੜਾ ਬੜਾ ਭਾਜੀ, ਜੇ ਜਦੋਂ ਤਰੀਕੇ ਬਦਲਦੇ ਆ, ਕਿਸਮਾਂ ਬਦਲਦੇ ਆ, ਤਾਂ ਬਹੁਤ ਫਰਕ ਹੈਗਾ।
ਹਾਂ,
ਅਸੀਂ ਤਾਂ ਸਿੰਪਲ ਕਣਕ ਝੋਨੇ ਦੇ ਚੱਕਰ 'ਚ ਪਏ ਆ ਅੱਜ ਕਿਸਾਨ।
ਬਸ ਇਹੀ ਹੈ ਜੀ, ਥੋੜੀ ਜਿਹੀ ਚਲੋ ਹਰ ਵੀਰ ਭਾਈ ਨੂੰ ਮਿਹਨਤ ਕਰਨੀ ਚਾਹੀਦੀ ਆ।
ਹਾਂ।
ਚਲੋ ਜੇ ਕਿਸੇ ਕੋ ਮਤਲਬ ਕਿ ਜ਼ਿਆਦਾ ਨਹੀਂ, ਇੱਕ ਕਨਾਲ ਘੱਟੋ ਘੱਟ ਆਪਣੇ ਵਾਸਤੇ, ਕਿਉਂਕਿ ਦੇਖੋ ਮੈਂ ਮੰਨਦਾ ਵੀ ਜਿਹੜਾ ਕਣਕ ਆ ਉਹ ਸਾਡਾ ਮੇਨ ਫੂਡ ਆ, ਹਰ ਪਰਿਵਾਰ ਦਾ, ਹਰ ਟੱਬਰ ਦਾ ਮੇਨ ਕਣਕ ਆ, ਮੇਨ ਸੋਰਸ।
ਹਾਂ। ਹਾਂ। ਹਾਂ।
ਕਣਕ ਨੂੰ ਹੀ ਆਪਾਂ ਘੱਟੋ ਘੱਟ ਚਲੋ ਜ਼ਹਿਰ ਮੁਕਤ ਕਰ ਲਈਏ, ਤੇ ਉਹਦੇ ਨਾਲ ਹੀ ਸਾਡੇ ਆਪਣੀਆਂ ਖੁਦ ਦੀਆਂ ਫੈਮਿਲੀ ਦੀਆਂ ਸੱਠ ਸੱਤਰ ਪਰਸੈਂਟ ਪ੍ਰੋਬਲਮ ਜਿਹੜੀਆਂ ਬਿਮਾਰੀਆਂ ਉਹ ਹਟ ਸਕਦੀਆਂ।
ਹਾਂ। ਹੂੰ ਹੂੰ। ਅਗਲੇ ਭਾਜੀ ਖੇਤ ਦੇ ਵਿੱਚ ਇਹ ਇਹ ਕਿਹੜੀ ਕਿਸਮ ਹੈਗੀ ਹੈ ਕਣਕ ਦੀ ਜੀ?
ਇਹ ਭਾਜੀ ਸੋਨਾ ਮੋਤੀ ਹੈ ਜੀ। ਹਾਂਜੀ
ਅੱਛਾ, ਆਹ ਜਿਹੜਾ ਆਪਾਂ ਦੇਖ ਰਹੇ ਤੁਹਾਡੇ ਕੋਲ ਸੋਨਾ ਮੋਤੀ, ਮੈਂ ਸ਼ੁਰੂਆਤ 'ਚ ਹੀ ਕਿਹਾ ਸੀ ਵੀ ਪੰਜਾਬ ਦੀ ਧਰਤੀ ਸੋਨਾ ਉਗਾਉਂਦੀ ਹੈ, ਔਰ ਇਹ ਵੀ ਜ਼ਰੂਰ ਤੁਸੀਂ ਦਿਖਾਇਓ ਸੋਨਾ ਮੋਤੀ ਵੀ।
ਹਾਂਜੀ ਹਾਂਜੀ ਹਾਂਜੀ, ਆਹ ਦੇਖੋ ਜੀ, ਇਹ ਸੋਨਾ ਮੋਤੀ ਹੈ।
ਆਹ ਤੁਸੀਂ ਦੇਖ ਸਕਦੇ ਹੋ।
ਇਹ ਮੋਤੀਆਂ ਵਰਗੀ ਹੈ ਭਾਜੀ ਇਹ।
ਹਾਂਜੀ, ਮੋਤੀਆਂ ਵਰਗੀ ਹੈ ਜੀ। ਇਹ ਕਣਕ ਦੀ ਸਪੈਸ਼ਲਿਟੀ ਇਹ ਹੈ ਜੀ, ਇਹ ਸਿਰਫ ਵਰਲਡ 'ਚ ਇਕਲੌਤੀ ਕਣਕ ਹੈ ਜਿਹਦੇ ਵਿੱਚ ਫੋਲਿਕ ਐਸਿਡ ਪਾਇਆ ਜਾਂਦਾ।
ਹਾਂ। ਅੱਛਾ, ਠੀਕ ਹੈ।
ਹਾਂਜੀ, ਹੋਰ ਕਿਸੇ ਵੀ ਕਣਕ 'ਚ ਤੁਹਾਨੂੰ ਫੋਲਿਕ ਐਸਿਡ ਨਹੀਂ ਮਿਲਣਾ। ਇਹ ਵਰਲਡ ਦੀ ਇਕਲੌਤੀ ਕਣਕ ਹੈ ਜਿਹਦੇ ਵਿੱਚ ਫੋਲਿਕ ਐਸਿਡ ਪਾਇਆ ਜਾਂਦਾ ਵਾ।
ਹਾਂ।
ਤੇ ਇਹ ਇਹਦੀ ਜੇ ਆਪਾਂ ਝਾੜ ਦੀ ਗੱਲ ਕਰੀਏ, ਪੰਜ ਤੋਂ ਛੇ ਕੁਇੰਟਲ ਰਹਿੰਦਾ ਆ ਝਾੜ ਇਹਦਾ ਪਰ ਏਕੜ।
ਅੱਛਾ ਅੱਛਾ।
ਹਾਂਜੀ, ਜਿਸ ਹਿਸਾਬ ਦਾ ਇਹਦਾ ਦਾਣਾ ਛੋਟਾ ਆ, ਉਸ ਹਿਸਾਬ ਨਾਲ ਹੀ ਇਹਦਾ ਸਿੱਟਾ ਵੀ ਛੋਟਾ ਆ।
ਹਾਂ।
ਤੇ ਇਹਦੀ ਜਿਹੜੀ ਜੇ ਆਪਾਂ ਕੱਲੇ ਦੀ ਜਿੱਦਾਂ ਰੋਟੀ ਕਹੀਏ, ਬਿਲਕੁਲ ਵਾਈਟ ਬਣਦੀ ਹੈ।
ਅੱਛਾ, ਸਿੱਟੇ ਵੀ ਛੋਟੇ। ਅੱਛਾ।
ਹਾਂ, ਤੇ ਬਾਕੀ ਇਹ ਜਿੱਦਾਂ ਕਣਕਾਂ ਆਰਗੈਨਿਕਲੀ ਜਿਹੜੀਆਂ ਹੈਗੀਆਂ, ਤੁਸੀਂ ਇਹਦੀ ਰੋਟੀ ਬਣਾ ਕੇ ਭਾਵੇਂ ਰੱਖ ਦਿਓ, ਉਹ ਰੋਟੀ ਤੁਸੀਂ ਤੀਜੇ ਚੌਥੇ ਦਿਨ ਵੀ ਮਤਲਬ ਕਿ ਤੁਹਾਨੂੰ ਉਦਾਂ ਦੀ ਨਹੀਂ ਲੱਗੂ, ਆਕੜੀ ਜਾਂ ਵੇ ਉਸ ਤਰ੍ਹਾਂ ਦੀ ਨਹੀਂ ਹੁੰਦੀ।
ਹੂੰ। ਹਾਂ। ਇਹ ਨਾਰਮਲ ਹੀ ਰਹੂਗੀ ਰੋਟੀ।
ਹਾਂ, ਨਾਰਮਲ ਹੀ ਰਹੂਗੀ, ਸੌਫਟ ਰਹੂਗੀ ਰੋਟੀ ਇਹਦੀ।
ਕਿਆ ਬਾਤ। ਬਿਜਾਈ ਦਾ ਭਾਜੀ ਕਿਵੇਂ ਹੈ ਇਹਦਾ ਇਹ ਸਿਸਟਮ?
ਬਿਜਾਈ ਇਹਦਾ ਜੀ ਨਾਰਮਲੀ ਜਿੱਦਾਂ ਜੋ ਕਣਕਾਂ ਦਾ ਟਾਈਮ ਆ ਉਦੋਂ ਇਹਨੂੰ ਆਪਾਂ ਕਰਦੇ ਆ।
ਹੂੰ।
ਸਾਡੇ ਕੋਲ ਇੱਕ ਛੋਟਾ ਪ੍ਰੋ ਸੀਡਰ ਆ, ਉਹਦੇ ਨਾਲ ਅਸੀਂ ਇਹ ਸਾਰੀਆਂ ਫਸਲਾਂ ਦੀ ਬਿਜਾਈ ਕਰਦੇ ਆ।
ਹੂੰ। ਅੱਛਾ ਜੀ। ਠੀਕ ਹੈ।
ਤੇ ਉਹਨਾਂ ਜਿੱਦਾਂ ਤੁਸੀਂ ਦੇਖ ਸਕਦੇ ਹੋ ਵੀ ਆਹ ਆਪਾਂ ਡਿਸਟੈਂਸ ਜਿਹੜਾ ਵਿੱਚ ਇਹਦੇ ਰੱਖਿਆ, ਦੇਖੋ ਇਹ ਛੇ ਇੰਚ ਦਾ ਰੱਖੀਦਾ, ਤੇ ਮੁੜ ਕੇ ਇਹਨੂੰ ਵਿੱਚੋਂ ਜਿੱਦਾਂ ਇੱਕ ਵਾਰੀ ਆਪਾਂ ਗੋਡੀ ਕਰਤੀ, ਹੁਣ ਦੂਜੀ ਵਾਰੀ ਇਹਨੂੰ ਕਰ ਰਹੇ ਆ ਗੋਡੀ।
ਹੂੰ। ਹੂੰ। ਅੱਛਾ ਜੀ। ਅੱਛਾ।
ਤੇ ਉਹ ਗੋਡੀ ਕਰਨ ਵਾਸਤੇ ਵੀ ਅਸੀਂ ਇਕਵਿਪਮੈਂਟ ਬਣਵਾਏ ਆ ਕੁਛ, ਤੇ ਕੁਛ ਮਤਲਬ ਕਿ ਮੰਗਵਾਏ ਆ, ਉਹ ਵੀ ਤੁਸੀਂ ਦਿਖਾ ਸਕਦੇ ਹੋ ਜਿੱਦਾਂ ਕੋਈ ਅੱਗੋਂ ਕਰਨਾ ਚਾਹਵੇ।
ਅੱਛਾ ਜੀ। ਉਹ ਨਾਲ ਦੀ ਨਾਲ ਤਸਵੀਰਾਂ ਆਪਾਂ ਜ਼ਰੂਰ ਦਿਖਾਵਾਂਗੇ।
ਹਾਂ, ਤੇ
ਅੱਛਾ, ਇਹ ਉਹ ਸੇਮ ਉਹੀ ਪ੍ਰੋਸੈਸ ਹੈ ਗੋਡੀ ਦਾ ਸਿਸਟਮ। ਪਾਣੀ ਦਾ ਭਾਜੀ ਕਿਵੇਂ, ਜਿਵੇਂ ਉਹ ਦੂਜੀ ਕਣਕ ਨੂੰ ਆਮ ਨੂੰ ਲਾਉਂਦੇ ਉਦਾਂ ਹੀ ਸੇਮ ਹੈਗਾ ਜੀ ਇਹਦਾ?
ਪਾਣੀ ਦਾ, ਹਾਂਜੀ, ਪਾਣੀ ਦਾ ਸੇਮ ਹੀ ਹੈ ਜੀ। ਇਹਨੂੰ ਇੱਕ ਪਾਣੀ ਲਾਇਆ ਸੀ, ਬਾਅਦ ਚ ਬਾਰਿਸ਼ ਹੋ ਗਈ ਤੇ ਉਹਦੇ ਕਰਕੇ ਜਿਵੇਂ ਇਹ ਲੇਟ ਹੋ ਗਿਆ, ਮਤਲਬ ਕਿ ਗੋਡੀ ਦਾ ਨਹੀਂ, ਤੇ ਹੁਣ ਨੂੰ ਅਸੀਂ ਗੋਡੀਆਂ ਆਪਾਂ ਦੋ ਹੁਣ ਤਿੰਨ ਹੁਣ ਆਪਾਂ ਕੰਪਲੀਟ ਕਰ ਦੇਣੀਆਂ ਸੀ।
ਅੱਛਾ ਜੀ। ਰੱਖਦੇ ਆਰਗੈਨਿਕ ਹੀ ਹੋ ਜੀ ਸਾਰਾ?
ਹਾਂ, ਪੂਰਾ ਪ੍ਰੋਪਰ ਆਰਗੈਨਿਕਲੀ ਹੁੰਦਾ ਹੈ। ਸਾਨੂੰ ਤੇ ਚਲੋ ਅਸੀਂ ਜਿਵੇਂ ਦੋ ਹਜ਼ਾਰ ਵੀਹ ਤੋਂ ਕਰ ਰਹੇ ਹਾਂ ਤੇ ਆਰਗੈਨਿਕਲੀ ਹੁੰਦਾ ਸਾਡਾ ਸਾਰੇ ਕੋ ਸਾਡੇ ਕੋਲ ਮਤਲਬ ਕਿ ਜਿੰਨਾ ਫੂਡ ਪ੍ਰੋਡਕਟ ਆ ਸਾਰੇ ਆਰਗੈਨਿਕ ਵਾਲਾ।
ਹੂੰ।
ਇਹਦੇ ਵਿੱਚ ਤੁਸੀਂ ਮਤਲਬ ਕਿ ਆਰਗੈਨਿਕ 'ਚ ਆਪਾਂ ਇਹ ਕਹਿ ਸਕਦੇ ਵੀ ਇਹਦੇ ਵਿੱਚ ਜਿਵੇਂ ਹੁਣ ਆਪਾਂ ਮੁਰਗਿਆਂ ਦੀ ਖਾਦ ਵਰਤ ਸਕਦੇ ਹੋ, ਤੁਸੀਂ ਵਰਮੀ ਕੰਪੋਸਟ ਵਰਤ ਸਕਦੇ ਹੋ।
ਅੱਛਾ ਜੀ। ਹਾਂ, ਅੱਛਾ।
ਉਸ ਤੋਂ ਇਲਾਵਾ ਜਿੱਦਾਂ ਜ਼ਮੀਨ ਤੁਸੀਂ ਜੇ ਆਰਗੈਨਿਕ ਤੁਹਾਡੀ ਜ਼ਮੀਨ ਹੋ ਜਾਂਦੀ ਤਿੰਨ ਸਾਲ, ਉਸ ਤੋਂ ਬਾਅਦ ਕੋਈ ਖਾਸ ਓਨੀ ਮਤਲਬ ਕਿ ਨਹੀਂ ਜ਼ਰੂਰਤ, ਕਿਉਂਕਿ ਜ਼ਮੀਨ ਉਸ ਹਿਸਾਬ ਨਾਲ ਢਲ ਜਾਂਦੀ ਫਿਰ।
ਠੀਕ ਹੈ।
ਆਹ ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਨਾਰਮਲ ਕਣਕ ਵਾਂਗੂ ਹੀ ਆ।
ਠੀਕ ਹੈ। ਬੜਾ ਸੋਹਣਾ ਰੰਗ ਹੈ ਭਾਜੀ, ਔਰ ਇੱਕਦਮ ਬੂਟਾ ਵੀ ਪੂਰਾ ਮੈਨੂੰ ਲੱਗਦਾ ਵੀ ਪੂਰਾ ਹੁਸਨ ਹੈ ਬੂਟੇ ਦੇ ਉੱਤੇ।
ਹਾਂਜੀ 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 ਪੂਰਾ ਜਿੱਦਾਂ ਕੱਲਾ ਕੱਲਾ ਜਿਹੜਾ ਸੀਡ ਆ ਕਿੰਨੀ ਉਹਨੇ ਪੂਰੀ ਮਤਲਬ ਕਿ ਵਧੀਆ ਗਰੋਥ ਕੀਤੀ ਹੈ।
ਹਾਂ ਹਾਂ ਹਾਂ।
ਪਰ ਇਹਨਾਂ ਦਾ ਇਹ ਆ ਵੀ ਜਿਵੇਂ ਇਹਨਾਂ ਦੇ ਆਪਾਂ ਨੂੰ ਉੱਪਰ ਚੜ੍ਹ ਕੇ ਰਹਿਣਾ ਪੈਂਦਾ।
ਅੱਛਾ।
ਚਲੋ ਬਾਕੀ ਵੀ ਕੈਮੀਕਲ 'ਚ ਵੀ ਨਹੀਂ ਆਪਾਂ ਕਹਿੰਦੇ, ਉਹ 'ਚ ਵੀ ਐਵੇਂ ਹੁੰਦਾ, ਪਰ ਇਹਦਾ ਥੋੜ੍ਹਾ ਜਿਹਾ ਹੁਣ ਮੰਨ ਲਓ ਜਿੱਦਾਂ ਕਿਸੇ ਨੂੰ ਆਪਾਂ ਕਹੀਏ ਵੀ ਯਾਰ ਆਪਾਂ ਕਣਕ ਨੂੰ ਗੋਡੀ ਕਰਦੇ ਹਾਂ, ਆਪਾਂ ਆਪਣੀ ਰਿਸ਼ਤੇਦਾਰੀ 'ਚ ਕਿਸੇ ਨੂੰ ਕਹੀਏ ਨਾ, ਉਹ ਕਹਿੰਦੇ ਯਾਰ ਤੂੰ ਕਿਹੜੇ ਚੱਕਰਾਂ 'ਚ ਪਿਆ ਹਨਾ।
ਹਾਂ। ਹਾਂ, ਕਣਕ ਗੁੱਡੀ ਜਾਂਦਾ।
ਤੁਸੀਂ ਵੀ ਤੁਹਾਡਾ ਵੀ ਤਜਰਬਾ ਹੋਣਾ, ਤੁਸੀਂ ਕਦੀ ਸੁਣਿਆ ਨਹੀਂ ਹੋਣਾ ਕੋਈ ਕਣਕ ਨੂੰ ਗੋਡੀ ਕਰਦਾ, ਕਿਉਂਕਿ ਸਾਡਾ ਇਹ ਵਿਰਾਸਤ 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 ਸੀ ਸਾਡੀ, ਇਹ ਸਾਡੇ ਬਜ਼ੁਰਗ ਬਾਬੇ ਦਾਦੇ ਕਰਦੇ ਸੀ ਇਹ ਕੰਮ, ਤੇ ਉਹ ਹਾਥੀਆਂ ਵਰਗੇ ਸੀਗੇ ਬੰਦੇ, ਕਿੰਨੀ ਕਿੰਨੀ ਉਮਰ ਭੋਗ ਕੇ ਗਏ ਉਹ ਹਨਾ।
ਹਾਂ। ਹਾਂ ਹਾਂ। ਹਾਂ। ਹਾਂ ਹਾਂ। ਹਾਂ ਹਾਂ।
ਤੇ ਉਹ ਹੁਣ ਅਜੀਬ ਲੱਗਦੀਆਂ ਚੀਜ਼ਾਂ, ਪਰ ਇਹ ਚੀਜ਼ਾਂ ਸਾਨੂੰ ਮਤਲਬ ਕਿ ਜੇ ਆਪਾਂ ਆਪਣਾ ਵਧੀਆ ਹੈਲਥ ਰੱਖਣੀ ਚਾਹੁੰਦੇ ਆ, এনवायरमेਂਟ ਸਭ ਕੁਝ ਵਧੀਆ ਰੱਖਣਾ ਚਾਹੁੰਦੇ ਹਾਂ, ਸਾਨੂੰ ਇਹ ਚੀਜ਼ਾਂ ਵੱਲ ਮੁੜਨਾ ਪੈਣਾ।
ਹਾਂ। ਬਿਲਕੁਲ। ਇਸ ਤੋਂ ਇਲਾਵਾ ਭਾਜੀ ਹੋਰ ਤੁਸੀਂ ਚਾਰ ਪੰਜ ਕਿਸਮਾਂ ਕਹੀਆਂ ਸੀਗੀਆਂ, ਇੱਕ ਤੁਸੀਂ ਜੌਂ ਵਾਲੀ ਕਿਸਮ ਵੀ ਭਾਜੀ ਉਹਦਾ ਵੀ ਜ਼ਿਕਰ ਕਰਦੇ ਸੀ, ਉਹ ਦਿਖਾ ਸਕਦੇ ਆਪਾਂ?
ਹਾਂਜੀ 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 ਮੈਂ ਦਿਖਾਣਾ ਜੀ।
ਅੱਛਾ, ਉਹਦੇ ਉਹਦਾ ਕਿੰਨਾ ਲਾਇਆ ਜੀ ਖੇਤ?
ਉਹ ਸਾਡੇ ਕੋਲ ਭਾਜੀ ਚਾਰ ਕੁ ਕਨਾਲਾਂ ਦਾ ਹੈਗਾ ਖੇਤ ਜੀ।
ਅੱਛਾ ਜੀ।
ਹਾਂਜੀ।
ਇਹਦੀ ਵੀ ਖਾਸੀਅਤ ਦੱਸਿਓ ਜੀ, ਇਹ ਕਿੱਥੋਂ ਦਾ ਵੈਸੇ ਸੀਡ ਹੈਗਾ ਇਹ?
ਇਹ ਦੇਖੋ ਜੀ, ਇਹ ਘੋਨੇ ਜੌਂ ਆ, ਦੋ ਤਰ੍ਹਾਂ ਦੇ ਜੌਂ ਹੁੰਦੇ ਆ।
ਇਹ ਇਹ ਦੇਖੋ, ਇਹ ਇਹ ਹੈ ਵਾਕਿਆ ਜੌਂ ਵਰਗਾ, ਥੋੜਾ ਕਣਕ ਦਾ ਰੂਪ ਹੈ ਇਹਦੇ ਵਿੱਚ, ਸਾਈਜ਼ ਛੋਟਾ ਇਹਦਾ।
ਹਾਂਜੀ, ਜੀ ਜੀ, ਮਤਲਬ ਕਿ ਦੋ ਤਰ੍ਹਾਂ ਦੇ ਹੁੰਦੇ, ਇੱਕ ਛਿਲਕੇ ਵਾਲਾ ਜੌਂ ਹੁੰਦਾ, ਇੱਕ ਇਹਨੂੰ ਘੋਨੇ ਜੌਂ ਬੋਲ ਦਿੰਨੇ ਆਪਾਂ।
ਅੱਛਾ ਜੀ।
ਤੇ ਜਿਵੇਂ ਇਹਦਾ ਮਤਲਬ ਕਿ ਬਹੁਤ ਜ਼ਿਆਦਾ ਹੈਲਥ ਬੈਨੀਫਿਟ ਆ, ਵਰਲਡ 'ਚ ਕੰਜ਼ਿਊਮ ਹੋਣ ਵਾਲਾ ਇਹ ਚੌਥੇ ਨੰਬਰ ਦਾ ਫੂਡ ਹੈ ਜੀ।
ਅੱਛਾ।
ਹਾਂ, ਵਰਲਡ 'ਚ ਜੇ ਆਪਾਂ ਦੇਖੀਏ ਕੰਜੰਪਸ਼ਨ ਦੇ ਤੌਰ ਤੇ ਚੌਥੇ ਨੰਬਰ ਤੇ ਇਹ ਯੂਜ਼ ਹੁੰਦਾ। ਬਹੁਤ ਮਤਲਬ ਕਿ ਡਿਫਰੈਂਸ ਤਰੀਕੇ ਨਾਲ ਆਪਾਂ ਇਹਨੂੰ ਵਰਤਦੇ ਹਾਂ, ਜਿੱਦਾਂ ਵੀਟ ਦਾ ਵਰਤਿਆ ਜਾਂਦਾ ਉਦਾਂ ਹੀ ਇਹ, ਜਿੱਦਾਂ ਮੰਨ ਲਓ ਬ੍ਰੈਡ ਬਣਦੀ, ਪੀਜ਼ਾ ਬਣਦਾ, ਕਈ ਚੀਜ਼ਾਂ ਦੇ ਬੇਸ ਬਣਦੇ ਹਨਾ।
ਹਾਂਜੀ।
ਉਹਦੇ ਵਿੱਚ ਖਾਸ ਤੌਰ ਤੇ ਇਹ ਚੀਜ਼ਾਂ ਜਿੱਦਾਂ ਹੁਣ ਆਪਣੇ ਇੱਥੋਂ ਘਟਦੀਆਂ ਜਾਂਦੀਆਂ, ਫੋਰਨ ਕੰਟਰੀਆਂ 'ਚ ਇਹਨਾਂ ਦਾ ਰੁਝਾਨ ਵੱਧਦਾ ਜਾਂਦਾ।
ਅੱਛਾ।
ਕਿਉਂਕਿ ਉਹ ਲੋਕੀ ਹੈਲਥ ਕੌਂਸ਼ੀਅਸ ਨੇ, ਉਹਨਾਂ ਨੂੰ ਇਹ ਚੀਜ਼ ਦੀ ਵੈਲਿਊ ਸਾਰਾ ਕੁਝ ਪਤਾ ਆ।
ਇਹਦੇ ਵਿੱਚ ਭਾਈ ਨਿਊਟ੍ਰੀਸ਼ਨ ਵੈਲਿਊ ਦੀ ਗੱਲ ਕਰੀਏ ਤਾਂ ਮਤਲਬ ਜਿਵੇਂ ਆਪਾਂ ਦੂਸਰੀ ਗੱਲ ਕਰ ਰਹੇ ਸੀ ਵੀ ਇਹ ਸ਼ੂਗਰ ਵਾਲੇ ਪੇਸ਼ੈਂਟ ਦੇ ਵਾਸਤੇ ਬਹੁਤ ਵਧੀਆ ਹੈਗੀ ਹੈ, ਇਹ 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 ਕਿਸ ਤਰੀਕੇ ਦੇ ਗੁਣ ਹੈਗੇ ਇਹਦੇ ਵਿੱਚ ਜੀ?
ਇਹ ਵੀ ਭਾਜੀ ਇਹਦਾ ਜਿੱਦਾਂ ਮੰਨ ਲਓ ਇਹਨਾਂ ਵਿੱਚ ਪ੍ਰੋਟੀਨ ਕੰਟੈਂਟ ਜ਼ਿਆਦਾ ਹੁੰਦਾ ਆ।
ਅੱਛਾ।
ਤੇ ਆਮ ਨਾਲੋਂ ਜਿੱਦਾਂ ਇਹ ਇਹ ਮਤਲਬ ਕਹਿ ਸਕਦੇ ਵੀ ਲੋ ਗਲੂਟਨ ਹੁੰਦੇ ਆ।
ਠੀਕ ਹੈ, ਠੀਕ ਹੈ।
ਇਹ ਜੌਂ ਦੀ ਜਿੱਦਾਂ ਹੁਣ ਤੁਸੀਂ ਸੁਣਦੇ ਰਹੇ ਹੋ ਵੀ ਪਹਿਲੋਂ ਵੀ ਆਪਾਂ ਜੌਂਆਂ ਦੀਆਂ ਰੋਟੀਆਂ ਖਾਂਦੇ ਹੁੰਦੇ ਸੀ ਹਨਾ, ਜੌਂ, ਬਾਜਰਾ, ਰਾਗੀ ਹੋ ਗਿਆ ਹਨਾ।
ਜੀ।
ਕਣਕਾਂ ਤੇ ਚਲੋ ਆ ਕੋਈ ਪੰਜਾਹ ਸੱਠ ਸਾਲ ਤੋਂ ਹੀ ਜ਼ਿਆਦਾ ਲੋਕਾਂ ਨੇ ਇੱਧਰ ਨੂੰ ਕੀਤਾ ਵਾ, ਨਹੀਂ ਤੇ ਉਵੇਂ ਉਸ ਤੋਂ ਪਹਿਲਾਂ ਆਪਾਂ ਬਾਜਰਾ, ਮੱਕੀ, ਜੌਂ ਹਨਾ ਇਦਾਂ ਦੇ ਆਪਾਂ ਖਾਂਦੇ ਸੀ, ਜਾਂ ਮੂਲ ਅਨਾਜ ਕਹਿ ਲਈਏ, ਮਿਲਟ ਵਗੈਰਾ ਉਹ ਖਾਂਦੇ ਸੀਗੇ। ਤੇ ਹੁਣ ਅਗਾਂਹ ਜਿੱਦਾਂ ਜਿੱਦਾਂ ਫੂਡ ਤੇ ਫੂਡ ਜੇ ਆਪਾਂ ਕਣਕ ਵੀ ਨਾਰਮਲੀ ਬੀਜਦੇ ਆ, ਪਰ ਉਹਨੂੰ ਜੇ ਆਪਾਂ ਘੱਟ ਰਿਆਂ ਸਪਰੇਆਂ, ਅੱਬਲ ਆਪਾਂ ਤੇ ਇਹ ਕਹਿੰਦੇ ਵੀ ਤੁਸੀਂ ਆਪਣੀ ਫੈਮਿਲੀ ਵਾਸਤੇ ਉਹਨੂੰ ਆਰਗੈਨਿਕਲੀ ਗਰੋ ਕਰੋ।
ਹਾਂ ਬਿਲਕੁਲ, ਹਾਂ ਹਾਂ ਹਾਂ।
ਉਹ ਮੱਚ ਬੈਟਰ ਆ।
ਔਰ ਇਸ ਤੋਂ ਇਲਾਵਾ ਭਾਜੀ ਕਿਹੜੀ ਕਿਸਮ ਇਹੀ ਹੈ ਜੀ, ਚਾਰ ਕਿਸਮਾਂ ਤੁਹਾਡੇ ਕੋਲ?
ਹਾਂ, ਇਸ ਤੋਂ ਇਲਾਵਾ ਭਾਜੀ ਆਪਾਂ ਮਤਲਬ ਕਿ ਇੱਕ ਟ੍ਰਾਇਲ ਹੋਰ ਲਿਆ ਸੀ ਪਰਪਲ ਕਲਰ ਦੀ ਕਣਕ ਦਾ।
ਅੱਛਾ ਜੀ।
ਹਾਂ, ਉਹ ਬਹੁਤਾ ਸਕਸੈਸ ਨਹੀਂ ਹੋਇਆ, ਕਿਉਂਕਿ ਇਹ ਜਿੱਦਾਂ ਹੁਣ ਆਪਾਂ ਕੋਈ ਵੀ ਕੰਮ ਕਰਦੇ ਹਾਂ ਉਹਦੇ ਵਿੱਚ ਤਜਰਬਿਆਂ ਦੇ ਹਿਸਾਬ ਨਾਲ ਫਿਰ ਕੋਈ ਚੀਜ਼ ਸਕਸੈਸ ਹੋ ਜਾਂਦੀ ਆ, ਕੋਈ ਚੀਜ਼ ਰਹਿ ਜਾਂਦੀ ਹੈ ਹਨਾ।
ਅੱਛਾ, ਇਹਦੇ ਵਿੱਚ ਭਾਜੀ ਇਹ ਵੀ ਜ਼ਰੂਰੀ ਹੈ ਵੀ ਤੁਸੀਂ ਜ਼ਰੂਰੀ ਨਹੀਂ ਹੈ ਵੀ ਪਹਿਲੀ ਵਾਰੀ ਦੂਜੀ ਵਾਰੀ ਕਾਮਯਾਬ ਹੀ ਹੋ ਜਾਓਗੇ। ਜੇ ਆਰਗੈਨਿਕ ਕਰ ਰਹੇ ਹੋ, ਕੁਝ ਅਲੱਗ ਕਰ ਰਹੇ ਹੋ, ਤੇ ਉਹਦੇ ਬਦਲੇ ਤੁਹਾਨੂੰ ਇੱਕ ਦੋ ਵਾਰੀ ਮੁਸ਼ਕਲ ਵੀ ਆ ਸਕਦੀ ਹੈ।
ਭਾਜੀ ਇਹ ਜਿੱਦਾਂ ਦੇਖੋ ਕਹਿੰਦੇ ਹੁੰਦੇ ਆ ਵੀ ਬੰਦਾ ਸਾਰੀ ਜ਼ਿੰਦਗੀ ਸਿੱਖਦਾ ਹਨਾ, ਤੇ ਇਹ 'ਚ ਵੀ ਬੰਦਾ ਸਾਰੀ ਜ਼ਿੰਦਗੀ ਸਿੱਖਦਾ ਆ।
ਹਾਂ, ਹਾਂ।
ਇਹਦੇ ਵਿੱਚ ਹੁਣ ਮਤਲਬ ਕਿ ਆਪਾਂ ਪਰਪਲ ਬੀਜੀ, ਉਹ ਸੀਡ ਸਾਡਾ ਮਤਲਬ ਕਿ ਚਲੋ ਉਹਨੇ ਉਹਨਾਂ ਪਰਫਾਰਮ ਨਹੀਂ ਕੀਤਾ।
ਅੱਛਾ ਜੀ, ਹਾਂ।
ਤੇ ਇਦਾਂ ਹੀ ਅਲੱਗ-ਅਲੱਗ ਜਿੱਦਾਂ ਹੁਣ ਬਕ ਵੀਟ ਦੀ ਗੱਲ ਮੈਂ ਕੀਤੀ ਹੈ, ਉਹ ਜਰਮੀਨੇਸ਼ਨ ਹੋ ਗਈ ਉਹਦੀ ਪਤਾ ਨਹੀਂ, ਬਟ ਹੁਣ ਇਹਦਾ ਰਿਜ਼ਲਟ ਕੱਲ ਨੂੰ ਕੀ ਆਉਂਦਾ ਹਨਾ।
ਹੂੰ। ਹੂੰ ਹੂੰ। ਅੱਛਾ, ਜਿਵੇਂ ਭਾਜੀ ਆਪਾਂ ਇਹਦੀ ਗੱਲ ਕੀਤੀ, ਇਹ ਇਹਦਾ ਰੇਟ ਕੀ ਹੈਗਾ ਜੀ ਇਸ ਟਾਈਮ?
ਇਹ ਜੌਂ ਦਾ ਇਹ ਡੇਢ ਸੌ ਪਲੱਸ ਹੈ ਜੀ।
ਡੇਢ ਸੌ ਰੁਪਏ ਕਿੱਲੋ।
ਹਾਂਜੀ,
ਸਿੱਧਾ ਪੰਦਰਾਂ ਹਜ਼ਾਰ ਨੂੰ।
ਹਾਂਜੀ, ਇਹ ਆਪਾਂ ਮਤਲਬ ਕਿ ਜਿਵੇਂ ਇਹਦਾ ਆਟਾ ਵੀ ਸੇਲ ਕਰਦੇ ਹਾਂ ਆਪਾਂ, ਇੱਕ ਸੌ ਸੱਠ ਰੁਪਏ ਕਿੱਲੋ ਇਹਦਾ ਆਟਾ ਸੇਲ ਕਰਦੇ ਹਾਂ।
ਅੱਛਾ, ਤੁਸੀਂ ਹੁਣ ਕਣਕ ਦੇ ਫਾਰਮ 'ਚ ਕਰ ਰਹੇ ਹੋ ਜਾਂ ਫਿਰ ਆਟੇ ਦੀ ਫਾਰਮ ਦੇ ਵਿੱਚ ਕਰਦੇ ਹੋ ਜੀ ਅੱਗੇ?
ਨਹੀਂ, ਆਪਾਂ ਇਹਦਾ ਆਟਾ ਹੀ ਸੇਲ ਕਰਦੇ ਹਾਂ ਜੀ। ਜੇ ਕੋਈ ਸੀਡ ਮੰਗੇ ਸਾਡੇ ਕੋਲ, ਆਪਾਂ ਸੀਡ ਵੀ ਪ੍ਰੋਵਾਈਡ ਕਰਵਾ ਦਈਦਾ, ਉਵੇਂ ਆਪਾਂ ਆਟਾ ਸੇਲ ਕਰਦੇ ਹਾਂ।
ਅੱਛਾ, ਮਾਰਕੀਟਿੰਗ ਦਾ ਭਾਜੀ ਕਿਸਾਨ ਨੂੰ ਅੱਜ ਸਭ ਤੋਂ ਵੱਧ ਸਮੱਸਿਆ ਆਉਂਦੀ ਹੈ।
ਹਾਂਜੀ।
ਉਹਦਾ ਕੀ ਰਸਤਾ ਲੱਭਿਆ ਜੀ ਫਿਰ ਤੁਸੀਂ, ਕਿਵੇਂ ਮਾਰਕੀਟਿੰਗ ਕਰਦੇ ਹੋ ਇਹਦੀ, ਕਿੱਥੇ ਡਿਮਾਂਡ ਹੈਗੀ ਹੈ ਇਹਦੀ?
ਮਾਰਕੀਟਿੰਗ ਤੇ ਦੇਖੋ ਜੀ ਸਭ ਤੋਂ ਵੱਡਾ ਚੈਲੰਜ ਆ, ਹੁਣ ਵੀ ਸਾਨੂੰ ਮਤਲਬ ਕਿ ਉਹ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਵਾ। ਉਹਦੇ ਵਿੱਚ ਮਾਊਥ ਮਾਰਕੀਟਿੰਗ ਹੈਗੀ ਪਹਿਲੇ ਨੰਬਰ ਤੇ ਵੀ, ਕਿਉਂ ਇਹਦਾ ਇਦਾਂ ਦਾ ਕਨਸੈਪਟ ਆ ਵੀ ਜਦੋਂ ਵੀ ਬੰਦਾ ਕੈਮੀਕਲ ਛੱਡ ਕੇ ਆਰਗੈਨਿਕ ਵਾਲੇ ਪਾਸੇ ਆਉਂਦਾ, ਉਹ ਜ਼ਹਿਰ ਮੁਕਤ ਕਹਿ ਕੇ ਆਪਣੇ ਪ੍ਰੋਡਕਟ ਵੇਚ ਸਕਦਾ, ਕਿਉਂਕਿ ਸੋਇਲ ਵੀ ਤਿੰਨ ਸਾਲ ਲੈਂਦੀ ਆ ਪਿਓਰ ਹੋਣ ਨੂੰ, ਸਾਫ਼ ਹੁੰਦਿਆਂ।
ਬਿਲਕੁਲ।
ਉਸ ਤੋਂ ਬਾਅਦ ਤੁਸੀਂ ਉਹਨੂੰ ਆਰਗੈਨਿਕਲੀ ਕਹਿ ਕੇ ਵੀ ਸੇਲ ਕਰ ਸਕਦੇ ਹੋ।
ਵੀ ਜਿਸ ਦਿਨ ਅਸੀਂ ਕੈਮੀਕਲ ਛੱਡ ਕੇ ਆਰਗੈਨਿਕ ਵਾਲੇ ਪਾਸੇ ਆਉਂਦੇ, ਉਦਣ ਹੀ ਤੁਹਾਡੀ ਜਿਹੜੀ ਫਸਲ ਹੈ ਉਹ ਜ਼ਹਿਰ ਮੁਕਤ ਹੋ ਜਾਂਦੀ।
ਬਿਲਕੁਲ,
ਕਿਉਂਕਿ ਤੁਸੀਂ ਉਹਦੇ ਉੱਤੇ ਕਿਸੇ ਤਰੀਕੇ ਦਾ ਵੀ ਕੋਈ ਜ਼ਹਿਰ ਨਾ ਪਾਓ ਤੇ ਉਹਨੂੰ ਤੁਸੀਂ ਨੀਅਰ ਡੀਅਰ ਜਾਂ ਆਪਣੇ ਹਨਾ ਨੌਨ ਚ ਦੱਸ ਕੇ ਸੇਲ ਕਰ ਸਕਦੇ ਹੋ। ਇਵੇਂ ਹੀ ਹੌਲੀ ਹੌਲੀ ਫਿਰ ਹੁਣ ਚਲੋ ਅਸੀਂ ਜਿਵੇਂ ਜਿਵੇਂ ਸਾਨੂੰ ਮਤਲਬ ਕਿ ਗਾਂਹ ਪਤਾ ਲੱਗਦਾ ਗਿਆ, ਆਪਾਂ ਐਗਰੀਬਿਸ਼ਨਾਂ ਲਾਉਣੀਆਂ ਸਟਾਰਟ ਕਰਤੀਆਂ, ਜਿਹੜੇ ਮਤਲਬ ਕਿ ਪ੍ਰਾਈਵੇਟ ਸ਼ੋਅ ਆ ਉਹ ਲਾਉਣੇ ਸ਼ੁਰੂ ਕਰਤੇ ਆ। ਉਸ ਤੋਂ ਇਲਾਵਾ ਸਾਡੇ ਆਪਾਂ ਵੈਬਸਾਈਟ ਤੇ ਵੀ ਆ।
ਅੱਛਾ।
ਤੇ ਮਤਲਬ ਕਿ ਕਈ ਪਲੇਟਫਾਰਮ ਨੇ, ਇੱਕ ਪਲੇਟਫਾਰਮ ਨਹੀਂ ਕਹਿ ਸਕਦੇ ਵੀ, ਪਰ ਇਹ ਸਿਰਫ ਗੱਲ ਇਹ ਆ ਵੀ ਜੇ ਇਹਦਾ ਰੇਟ ਲੈਣਾ ਸਹੀ ਆਪਾਂ ਤੇ ਉਹ ਸਾਨੂੰ ਖੁਦ ਹੀ ਮਾਰਕੀਟਿੰਗ ਕਰਕੇ ਫੇਰ ਹੀ ਮਿਲੂਗਾ।
ਪ੍ਰੋਸੈਸ ਕਰਕੇ ਵੇਚੀਏ ਤਾਂ ਜ਼ਿਆਦਾ ਫਾਇਦਾ।
ਹਾਂ, ਪ੍ਰੋਸੈਸ ਵੀ ਵੇਚ ਸਕਦੇ ਹੋ ਤੁਸੀਂ, ਡਾਇਰੈਕਟ ਵੀ ਵੇਚ ਸਕਦੇ ਹੋ, ਪ੍ਰੋਸੈਸ ਦਾ ਮੱਚ ਬੈਟਰ ਆ।
ਅੱਛਾ।
ਹਾਂ, ਮਾਰਕੀਟ ਬਹੁਤ ਵੱਡੀ ਆ। ਹੋਰ ਵੀ ਮਤਲਬ ਕਿ ਇਹ ਨਹੀਂ ਗੱਲ ਵੀ ਮੈਂ ਇਕੱਲਾ ਕਰ ਰਿਹਾ ਵਾਂ, ਇਦਾਂ ਦਾ ਕੁਝ ਨਹੀਂਗਾ, ਜਿੰਨੇ ਬੰਦੇ ਆਉਣਗੇ ਓਨੇ ਘੱਟ ਆ। ਕਿਉਂਕਿ ਦੇਖੋ ਇਹਨਾਂ ਇੱਕ ਇੱਕ ਚਲੋ ਇਹ ਗੱਲ ਆ ਨਾ, ਇੱਕ ਤਾਂ ਮੈਂ ਕਰ ਰਿਹਾ ਤੇ ਪੰਜਾਬ ਦੀ ਇਮੇਜ ਕਿੱਡੀ ਵਧੀਆ ਬਣ ਰਹੀ ਹੈ।
ਬਿਲਕੁਲ
ਵੀ ਯਾਰ ਸਾਫ ਸੁਥਰਾ ਆਪਾਂ ਨੂੰ ਮਿਲ ਰਿਹਾ।
ਬਿਲਕੁਲ
ਹਨਾ, ਤੁਸੀਂ ਕਰ ਸਕਦੇ ਹੋ, ਹੋਰ ਬੰਦੇ ਹੋਰ ਵੀ ਭਾਈ ਵੀਰ ਭਾਈ ਜਿਹੜੇ ਵੀ ਚਾਹਣ ਉਹ ਕਰ ਸਕਦੇ ਆ, ਕੋਈ ਦਿੱਕਤ ਥੋੜਾ ਇਹ 'ਚ ਮਾਰਕੀਟ ਦੀ ਕੋਈ।
ਐ ਤਾਂ ਨਹੀਂ ਪ੍ਰਭਜੋਤ ਵੀਰੇ, ਐ ਤਾਂ ਨਹੀਂ ਹੁੰਦਾ ਵੀ ਇਹਦੇ ਨਾਲ ਫਿਰ ਜੇ ਇਹ ਫਸਲ ਬੀਜ ਲਈ ਜਾਂ ਆਰਗੈਨਿਕ ਕਰ ਲਈ ਤੇ ਇੱਕ ਤਾਂ ਆਪਾਂ ਕਣਕ ਝੋਨਾ ਦੇ ਕੇ ਛੱਟਾ, ਚਲੋ ਕਿਸਾਨ ਖੇਤ ਨੂੰ ਗੇੜਾ ਤੇ ਮਾਰਦਾ, ਇਹਦੇ ਨਾਲ ਫਿਰ ਵੱਜਣਾ ਹੀ ਪੈ ਜਾਂਦਾ ਬੰਦੇ ਨੂੰ।
ਨਹੀਂ ਵੇਖੋ, ਵੱਜਣਾ ਤੇ ਦੂਜੇ 'ਚ ਵੀ ਪੈਂਦਾ ਵਾ।
ਹਾਂ, ਮੈਂ ਉਹੀ ਗੱਲ ਕਰ ਰਿਹਾ ਵੀ ਐ ਤਾਂ ਨਹੀਂ ਹੈ ਵੀ ਇਹਦੇ ਵਾਸਤੇ ਵੀ ਜ਼ਿਆਦਾ ਤੁਹਾਨੂੰ ਸਮਾਂ ਦੇਣਾ ਪਊਗਾ ਜਾਂ ਜ਼ਿਆਦਾ ਫਟੀਕ ਤੁਹਾਡੀ ਜ਼ਿਆਦਾ ਵੱਧ ਜਾਂਦੀ ਐ, ਐ ਤਾਂ ਨਹੀਂ ਹੈਗਾ ਇਹਦੇ ਵਿੱਚ?
ਨਹੀਂ ਹੁੰਦਾ ਤਾਂ ਹੈਗਾ ਭਾਜੀ। ਦੇਖੋ, ਪਰ ਪਤਾ ਕੀ ਚੀਜ਼ ਆ, ਕਿਸੇ ਵੀ ਚੀਜ਼ ਨੂੰ ਜੇ ਆਪਾਂ ਐਜ ਏ ਬਿਜ਼ਨਸ ਲੈਂਦੇ ਆ ਨਾ, ਫਿਰ ਸਾਨੂੰ ਪੂਰਾ ਧਿਆਨ ਦੇਣਾ ਪੈਣਾ। ਹੁਣ ਦੁਕਾਨਦਾਰੀ ਦੀ ਆਪਾਂ ਗੱਲ ਕਰੀਏ ਹਨਾ, ਉਹ ਵੀਰ ਸਵੇਰੇ ਆਉਂਦੇ ਆ ਤੇ ਰਾਤ ਤੱਕ ਬਹਿੰਦੇ ਆ। ਮੰਨ ਲਓ ਇੰਨੇ ਘੰਟਿਆਂ ਦੀ ਸਿਟਿੰਗ, ਉਸ ਤੋਂ ਬਾਅਦ ਉਹ ਕੋਈ ਰਿਜ਼ਲਟ ਕੱਢਦੇ ਆ। ਤੇ ਹੁਣ ਆਪਾਂ ਨਾਲ ਕੀ ਕਲਚਰ ਹੋ ਗਿਆ, ਜਾਣਾ ਖੇਤ, ਗੇੜਾ ਲਾਉਣਾ, ਬਸ ਘੁੰਮ ਕੇ ਵਾਪਸ, ਉੱਤੋਂ ਉੱਤੋਂ ਦੇਖਣਾ ਕੀ ਹੈ, ਹੱਥੀਂ ਕੰਮ ਛੱਡ ਤੇ।
ਹਾਂ ਹਾਂ, ਹਾਂ, ਬਿਲਕੁਲ।
ਠੀਕ ਹੈ ਜੀ। ਤੇ ਬਾਕੀ ਜੇ ਹੁਣ ਆਪਾਂ ਭਾਜੀ ਇਹਨੂੰ ਐਜ਼ ਏ ਜੌਬ ਲੈਂਦੇ ਆ, ਐਜ਼ ਇਹਨੂੰ ਪੂਰਾ ਮਤਲਬ ਕਿ ਦੇਖਦੇ ਆ ਵੀ ਬਿਜ਼ਨਸ ਲੈਂਦੇ ਆ, ਤੇ ਆਟੋਮੈਟਿਕਲੀ ਤੁਸੀਂ ਉਹਦੇ ਵਿੱਚ ਪਲੱਸ 'ਚ ਹੀ ਜਾਓਗੇ।
ਹਾਂ। ਅੱਛਾ, ਇਹ ਜਿਵੇਂ ਤੁਸੀਂ ਆਪਾਂ ਦੇਖ ਰਹੇ ਸੀ ਵੀਡੀਓ ਦੇ ਵਿੱਚ ਵੀ ਇੱਕ ਇੱਕ ਦਾਣਾ ਕਰਕੇ ਇਹਨੂੰ ਆਪਾਂ ਬੀਜ ਰਹੇ ਆ, ਇਹ ਭਾਜੀ ਫਿਰ ਕਿੱਲੇ ਦੇ ਵਿੱਚ ਜਦੋਂ ਆਮ ਕਣਕ ਬੀਜਦੇ ਆ ਕਿੰਨਾ ਬੀਜ ਪੈਂਦਾ ਤੇ ਇਹਦਾ ਫਿਰ ਕਿੰਨਾ ਬੀਜ ਲੱਗਦਾ ਕਿੱਲੇ ਨੂੰ?
ਜਿਹੜੀ ਆਮ ਕਣਕ ਆਪਾਂ ਬੀਜਦੇ ਆ ਉਹ ਤੇ ਪੈਂਤੀ ਤੋਂ ਚਾਲੀ ਕਿੱਲੋ, ਪੰਤਾਲੀ ਕਿੱਲੋ ਵੀ ਪਾਉਂਦੇ ਆ।
ਠੀਕ ਹੈ।
ਜਿਹੜੀ ਸਾਡਾ ਜਿਹੜੀ ਇਹ ਤੁਸੀਂ ਦੇਖ ਰਹੇ ਹੋ ਬੀਜੀ, ਇਹ ਕਣਕ ਦਸ ਤੋਂ ਬਾਰਾਂ ਕਿੱਲੋ ਨਾਲ ਆਪਾਂ ਬੀਜੀ।
ਅੱਛਾ।
ਹਾਂਜੀ।
ਇਹ ਤਾਂ ਫਿਰ ਤੁਹਾਨੂੰ ਉੱਥੋਂ ਹੀ ਬੜੀ ਵਧੀਆ ਇੱਕ ਪਹਿਲੀ ਪਹਿਲੀ ਸੇਧ ਤਾਂ ਤੁਹਾਨੂੰ ਇਹੀ ਮਿਲ ਜਾਂਦੀ ਫਿਰ, ਜੇ ਰੇਟ ਦਾ ਮੈਨੂੰ ਲੱਗਦਾ ਫਰਕ ਨਿਕਲ ਜਾਂਦਾ ਹੋਊਗਾ ਉੱਥੇ ਕਾ ਕੇ।
ਹਾਂ, ਉਹ ਚਲੋ ਜਿਹੜੇ ਬੰਦੇ ਜਿੱਦਾਂ ਆਪਾਂ ਮੈਨੂਅਲੀ ਬਿਜਾਉਂਦੇ ਆ, ਸਾਡੇ ਕੋਲ ਛੋਟੀ ਮਸ਼ੀਨ ਆ ਬੀਜਣ ਵਾਲੀ, ਉਹਦੇ ਨਾਲ ਆਪਾਂ ਮਤਲਬ ਕਣਕ, ਮੱਕੀ, ਸਾਰੀਆਂ ਆਈਟਮਾਂ ਉਹਨਾਂ ਬੀਜ ਸਕਦੇ ਆ, ਦਾਲਾਂ ਵਗੈਰਾ ਵੀ ਸਾਰੀ ਇੱਕ ਚੀਜ਼ ਦੀ ਉਹਨਾਂ ਆਪਾਂ ਕਾਸ਼ਤ ਕਰ ਲੈਂਦੇ ਆ, ਤੇ ਉਹ ਉਹਨਾਂ ਕਿ ਚਲੋ ਫਿਰ ਉਹ ਬੰਦਿਆਂ ਨੂੰ ਪੇ ਹੋ ਜਾਂਦਾ। ਬਟ ਇਹ ਆ ਵੀ ਇਹ ਉਹ ਸਿਰਫ ਇੱਕ ਇੱਕ ਦਾਣਾ ਸੁੱਟਦੀ ਆ।
ਠੀਕ ਹੈ, ਠੀਕ ਹੈ।
ਤੇ ਲੋੜ ਜ਼ਮੀਨ ਨੂੰ ਜਿੰਨੀ ਕੁ ਹੈਗੀ ਆ, ਤੁਸੀਂ ਦੇਖ ਸਕਦੇ ਹੋ ਕਿੱਦਾਂ ਖੇਤ ਭਰਪੂਰ ਆ, ਉਹ ਜਿੰਨੀ ਕੁ ਜ਼ਰੂਰਤ ਆ ਜ਼ਮੀਨ ਨੂੰ ਉਹਨਾਂ ਕੁ ਸੀਡ ਉਹਨਾਂ ਬੀਜ ਸਕਦੇ।
ਅੱਛਾ, ਇੱਕ ਇੱਕ ਸਵਾਲ ਮੇਰਾ ਹੋਰ ਹੈ, ਦੂਜੀਆਂ ਨੂੰ ਤਾਂ ਆਪਾਂ ਪੈਸਟੀਸਾਈਡ ਯੂਜ਼ ਕਰੀ ਜਾਂਦੇ ਆ, ਕਈ ਵਾਰ ਕਣਕ ਦਾ ਪੱਤਾ ਪੀਲਾ ਪੈਣਾ ਸ਼ੁਰੂ ਹੋ ਜਾਂਦਾ, ਪੀਲੀ ਘੁੰਗੀ ਕਹਿੰਦੇ, ਕਈ ਵਾਰ ਕੋਈ ਸੁੰਡੀ ਸੰਡੀ ਜੀ ਕੋਈ ਲੱਗ ਜਾਂਦੀ, ਉਸ ਚੀਜ਼ ਤੋਂ ਕਣਕ ਨੂੰ ਤੇਲਾ ਵੀ ਅ, ਸੁਣਿਆ ਪੈ ਜਾਂਦਾ, ਉਹ ਚੀਜ਼ਾਂ ਤੋਂ ਕਿਵੇਂ ਫਿਰ ਬਚਾਅ ਕਰਦੇ ਹੋ ਜੀ ਤੁਸੀਂ ਆਰਗੈਨਿਕ ਵਾਲੇ ਪਾਸੇ?
ਜੀ ਜੀ। ਉਹਦਾ ਇਦਾਂ ਭਾਜੀ, ਜਿੱਦਾਂ ਹੁਣ ਇਹਨੂੰ ਆਪਾਂ ਮੰਨ ਲਓ ਇੱਕ ਤੇ ਦੋ ਗੋਡੀਆਂ ਦੀ ਹੋ ਗਈ ਗੱਲ, ਠੀਕ ਹੈ ਜੀ।
ਹੂੰ।
ਨਦੀਨ ਫਿਰ ਵੀ ਦੋ ਗੋਡੀਆਂ ਤਿੰਨ ਗੋਡੀਆਂ ਨਾਲ ਫਿਰ ਵੀ ਨਹੀਂ ਪੂਰਾ ਮਤਲਬ ਕਿ ਤੁਹਾਨੂੰ ਕਲੀਅਰ ਹੋਣਾ, ਕਿਉਂਕਿ ਆਰਗੈਨਿਕਲੀ ਜਿਹੜਾ ਹੈਗਾ ਉਹ ਚ ਘਾਹ ਹੋਣਾ ਹੀ ਹੋਣਾ ਵਾ, ਉਹ ਨਹੀਂ ਆਪਾਂ ਖਤਮ ਕਰ ਸਕਦੇ, ਹਨਾ।
ਹਾਂ ਹਾਂ ਨਹੀਂ ਕਰ ਸਕਦੇ।
ਦੂਜੀ ਚੀਜ਼ ਜਿਹੜੀ ਤੁਸੀਂ ਪੁੱਛਿਆ ਤੇਲਾ, ਜਿੱਦਾਂ ਇਹਦੇ ਵਿੱਚ ਫਿਰ ਆਪਾਂ ਖੱਟੀ ਲੱਸੀ ਦੀ ਸਪਰੇਅ ਕਰਦੇ ਹਾਂ।
ਅੱਛਾ ਜੀ।
ਖੱਟੀ ਲੱਸੀ, ਲੱਸੀ ਨੂੰ ਪੁਰਾਣੀ ਲੱਸੀ ਲੈ ਕੇ ਉਹਨੂੰ ਰੱਖ ਕੇ, ਜਾਂ ਉਹਦੇ ਵਿੱਚ ਮੰਨ ਲਓ ਜੇ ਗਰੋਥ ਪ੍ਰਮੋਟਰ ਕਰਨਾ ਹੋਏ ਉਹਦੇ ਵਿੱਚ ਤੁਸੀਂ ਤਾਂਬਾ ਪਾ ਲਓ, ਉਹਦੇ ਨਾਲ ਉਹਦੀ ਜਿਹੜੀ ਵੈਲਿਊ ਵੱਧ ਜਾਂਦੀ ਹੈ।
ਹੂੰ। ਅੱਛਾ ਜੀ। ਹੂੰ।
ਫਿਰ ਇਹਨੂੰ ਜਿੱਦਾਂ ਲਾਸਟ ਤੇ ਜਾਣਾ ਹੈ, ਇਹਨੂੰ ਪਾਥੀਆਂ ਦੇ ਪਾਣੀ ਦੀ ਸਪਰੇਅ।
ਅੱਛਾ।
ਇਦਾਂ ਅਲੱਗ-ਅਲੱਗ ਚੀਜ਼ਾਂ ਦੀ ਆਪਾਂ ਕਰਦੇ ਹਾਂ ਇਹਦੇ ਉੱਪਰ। ਬਾਕੀ ਇੱਕ ਚੀਜ਼ ਹੋਰ ਮੈਂ ਦੱਸਣਾ ਚਾਹਾਂਗਾ, ਜਦੋਂ ਆਪਾਂ ਕੁਦਰਤ ਨਾਲ ਜੁੜਦੇ ਹਾਂ ਨਾ, ਆਰਗੈਨਿਕ ਖੇਤੀ ਕੁਦਰਤ ਕੁਦਰਤੀ ਖੇਤੀ ਕਹਿ ਲੈਂਦੇ ਇਹਨੂੰ, ਹਨਾ, ਨੈਚੁਰਲੀ ਖੇਤੀ ਕਹਿ ਲੈਂਦੇ ਹਾਂ, ਕਈ ਇਹਦੇ ਨਾਮ ਆ।
ਅੱਛਾ। ਹੂੰ। ਹਾਂ।
ਜਦੋਂ ਆਪਾਂ ਜੁੜਦੇ ਹਾਂ ਫਿਰ ਕੁਦਰਤ ਵੀ ਤੁਹਾਡੇ ਵੱਲ ਦੀ ਗੱਲ ਕਰਦੀ ਹੈ, ਫਿਰ ਆਪਾਂ ਨੂੰ ਉਨੀ ਮਤਲਬ ਕਿ ਪ੍ਰੋਬਲਮ ਦੀ ਸਮੱਸਿਆ ਨਹੀਂ ਆਉਂਦੀ।
ਬਿਲਕੁਲ। ਹਾਂ, ਪ੍ਰੋਬਲਮ ਨਹੀਂ ਹੁੰਦੀ ਉਹ।
ਹਾਂ, ਮੰਨ ਲਓ ਹੁਣ ਇੱਕ ਚੀਜ਼ ਹੈ ਵੀ ਇਹ ਜਿਹੜੇ ਕੁਛ ਹੱਦ ਤੱਕ ਸਾਨੂੰ ਜਿਹੜੀਆਂ ਉਹਨਾਂ ਨੇ ਕਿਹਾ ਵੀ ਤੁਸੀਂ ਲਿਮਟਿਡ ਇਹਨੂੰ ਖਾਦ ਦਵਾਈ ਪਾ ਸਕਦੇ ਹੋ, ਆਪਾਂ ਉਹ ਤੋਂ ਜਦੋਂ ਜ਼ਿਆਦਾ ਲੋਕੀ ਪਾਉਂਦੇ ਆ ਕੈਮੀਕਲ ਵਾਲੇ, ਉਹ ਫਿਰ ਉਹ ਜਿਹੜੇ ਮਤਲਬ ਕਿ ਜੀਵ ਅਟਰੈਕਟ ਕਰਦੇ ਆ, ਕਿਉਂਕਿ ਉਹਦੇ ਕੋਲ ਉਹਦਾ ਜਿਹੜਾ ਪਲਾਂਟ ਹੈ ਉਹਦੀ ਕਪੈਸਿਟੀ ਓਨੀ ਆ।
ਹੂੰ। ਹਾਂ। ਹਾਂ। ਹਾਂ।
ਹੁਣ ਆਪਾਂ ਆਪਣੀ ਗੱਲ ਕਰਦੇ ਹਾਂ, ਸਾਡੀ ਇੰਨੀ ਇੰਨੀਆਂ ਰੋਟੀਆਂ ਦੀ ਕਪੈਸਿਟੀ ਆ, ਜੇ ਆਪਾਂ ਦਸ ਖਾਵਾਂਗੇ ਆਪਾਂ ਵੀ ਖਰਾਬ ਹੀ ਹੋਣਾ।
ਦੋ ਰੋਟੀਆਂ ਦੀ ਹੈ, ਜੇ ਛੇ ਖਾਵਾਂਗੇ ਤਾਂ।
ਉਹ ਸੇਮ ਪਲਾਂਟ ਤੇ ਵੀ ਸੇਮ ਆ ਵੀ ਉਹ ਫਿਰ ਉਹ ਬਾਕੀਆਂ ਨੂੰ ਸੱਦਦਾ ਵੀ ਆ ਜਾਓ ਮੇਰੇ ਕੋਲ ਹੁਣ ਵਾਧੂ ਮਟੀਰੀਅਲ, ਫਿਰ ਉਹ ਕੀਟ ਪਤੰਗੇ ਸਾਰੇ ਫੇਰ ਆਉਂਦੇ ਆ।
ਹਾਂ ਹਾਂ। ਬਿਲਕੁਲ ਬਿਲਕੁਲ। ਹਾਂ ਹਾਂ।
ਇੱਥੇ ਹੁਣ ਆਪਾਂ ਕੋਈ ਉਹੋ ਜਿਹੀ ਚੀਜ਼ ਕਰਨੀ ਨਹੀਂ, ਨਾ ਕੋਈ ਇਹਨੂੰ ਜ਼ਿਆਦਾ ਡਾਈਟ ਦੇਣੀ ਹੈ, ਨਾਰਮਲ ਹੀ ਦੇਣੀ ਇਹਨੂੰ ਬਸ, ਤੇ ਜ਼ਮੀਨ 'ਚ ਨੈਚੁਰਲੀ ਗਰੋ ਹੋਣੀ ਹੈ।
ਹਾਂ। ਹਾਂ। ਹਾਂ ਹਾਂ। ਹਾਂ।
ਤੇ ਇਹ ਇਹ ਚੀਜ਼ਾਂ ਦਾ ਫਰਕ ਪੈਂਦਾ।
ਅੱਛਾ, ਆਖਰੀ ਸਵਾਲ ਹੈ ਮੇਰਾ ਭਾਜੀ। ਹੁਣ ਬਹੁਤ ਸਾਰੇ ਜ਼ਿਮੀਂਦਾਰ ਕਹਿਣਗੇ ਵੀ ਚਲੋ ਅਸੀਂ ਇਹਦਾ ਟਰਾਇਲ ਸ਼ੁਰੂ ਕਰ ਲੈਂਦੇ ਆ, ਇੱਕ ਕਿੱਲਾ ਬੀਜ ਲੈਂਦੇ ਆ ਆਰਗੈਨਿਕ ਦਾ।
ਹਾਂਜੀ,
ਕਣਕ ਤਾਂ ਲੈ ਲਈ ਉਹਨਾਂ ਨੇ, ਕਣਕ ਦਾ ਤਰੀਕਾ ਤਾਂ ਸਿੱਖ ਲੈਣਗੇ, ਇਸ ਤੋਂ ਅਗਲੀ ਫਸਲ ਕੀ ਬੀਜਣਗੇ ਉਹ ਵੀ ਉਹਨਾਂ ਦਾ ਖੇਤ ਵੀ ਆਰਗੈਨਿਕ ਰਵੇ, ਉਹ ਮਿੱਟੀ ਵੀ ਖਰਾਬ ਨਾ ਹੋਵੇ, ਫਿਰ ਆਉਣ ਵਾਲਾ ਸੀਜ਼ਨ ਵੀ ਉਹਨਾਂ ਦਾ ਖਰਾਬ ਨਾ ਹੋਵੇ?
ਇਹ 'ਚ ਦੇਖੋ ਜੀ ਆਪਾਂ ਇਹ ਕਰ ਸਕਦੇ, ਜਿੱਦਾਂ ਕਣਕ ਆਪਾਂ ਹੁਣ ਇਸ ਤੋਂ ਬਾਅਦ ਇਹਨੂੰ ਆਪਾਂ ਕਣਕ ਨੂੰ ਹਾਰਵੈਸਟ ਕਰਕੇ ਤੂੜੀ ਵਗੈਰਾ ਸਾਂਭ ਕੇ ਸਾਰਾ, ਠੀਕ ਹੈ ਜੀ, ਜ਼ਮੀਨ ਨੂੰ ਅਸੀਂ ਅੱਗ ਨਹੀਂ ਲਗਾਉਂਦੇ, ਆਪਾਂ ਦੋ ਹਜ਼ਾਰ ਵੀਹ ਤੋਂ ਹੀ ਜ਼ਮੀਨ ਆਪਣੀ ਨੂੰ ਅੱਗ ਨਹੀਂ ਲਗਾਉਂਦੇ।
ਹੂੰ। ਹਾਂ। ਠੀਕ ਹੈ।
ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਵੇਂ ਮਾਂਹ ਦੀ ਦਾਲ, ਮੂੰਗੀ ਦੀ ਦਾਲ ਤੇ ਬਾਜਰਾ, ਮੱਕੀ, ਇਹ ਪੰਜ ਸੱਤ ਚੀਜ਼ਾਂ ਰਲਾ ਕੇ ਇਹਨੂੰ ਪਾਣੀ ਲਾ ਕੇ ਵੱਤਰ ਦਾ ਤੇ ਆਪਾਂ ਉਹ ਬੀਜ ਦਿੰਦੇ ਹਾਂ।
ਹੂੰ। ਹੂੰ। ਅੱਛਾ।
ਉਹਦਾ ਪਰਪਸ ਇਹ ਆ ਵੀ ਕਿਉਂਕਿ ਗਾਂ ਇਹਦੇ ਵਿੱਚ ਦੋ ਢਾਈ ਮਹੀਨੇ ਹੁੰਦੇ ਆ, ਆਪਾਂ ਇਹਦੇ ਵਿੱਚ ਬਾਸਮਤੀ ਦੁਬਾਰਾ ਫਿਰ ਬੀਜਦੇ ਆ ਅੱਗੋਂ।
ਹੂੰ। ਜੀ।
ਬਾਸਮਤੀ ਵੀ ਸਾਡੇ ਕੋਲ ਦੋ ਤਿੰਨ ਤਰ੍ਹਾਂ ਦੇ, ਜਿੱਦਾਂ ਲਾਲ ਚੌਲ ਹੋ ਗਏ, ਕਾਲੇ ਹੋ ਗਏ ਤੇ ਇੱਕ ਨਾਰਮਲੀ ਬਾਸਮਤੀ ਹੋ ਗਈ।
ਠੀਕ ਹੈ।
ਤੇ ਉਹ ਉਹ ਬੀਜਣਾ ਉਹਦੇ ਵਿੱਚ ਦੋ ਢਾਈ ਮਹੀਨੇ ਦਾ ਗੈਪ ਹੁੰਦਾ, ਤੇ ਉਹ ਜਦੋਂ ਦੋ ਕੁ ਮਹੀਨੇ ਦੀ ਉਹ ਹੋ ਜਾਂਦੀ ਫਸਲ, ਉਹਨੂੰ ਵਿੱਚੇ ਹੀ ਵਾਹ ਦੇਣਾ, ਕਿਉਂਕਿ ਉਹਨਾਂ ਇਹਦੀ ਨਿਊਟ੍ਰੀਸ਼ਨ ਵੈਲਿਊ ਜਿਹੜੀ ਉਹ ਡਬਲ ਹੋ ਜਾਂਦੀ।
ਠੀਕ ਹੈ। ਅੱਛਾ ਜੀ।
ਉਹਦੇ ਵਿੱਚ ਤੁਸੀਂ ਸਾਲ 'ਚ ਇਹਨੂੰ ਕੁਛ ਪਾਓ ਨਾ ਪਾਓ ਡਜ਼ਨਟ ਮੈਟਰ, ਕਿਉਂਕਿ ਜ਼ਮੀਨ ਨੂੰ ਆਪਣੇ ਤੱਤ ਪੂਰੇ ਹੋ ਗਏ।
ਠੀਕ ਹੈ। ਹੂੰ। ਹੂੰ। ਕੋਈ ਵੀ ਆਪਾਂ ਜਿੱਦਾਂ ਮੰਨ ਲਓ ਮਾਂਹ ਮੂੰਹ ਬੀਜ ਤੇ ਵਾਹੁਣੇ ਪੈਣਗੇ ਜਾਂ ਕੁਛ?
ਭਾਜੀ ਉਹ ਇਦਾਂ ਨਾ, ਜਿੱਦਾਂ ਹੁਣ ਮਾਂਹ ਦਾ ਜਿਹੜਾ ਅਸਲੀ ਸਮਾਂ ਹੈ ਉਹ ਹੈਗਾ ਫੈਬ ਦਾ, ਫਰਵਰੀ ਦਾ, ਫਰਵਰੀ ਲਾਸਟ ਜਾਂ ਮਾਰਚ ਸਟਾਰਟਿੰਗ 'ਚ, ਠੀਕ ਹੈ।
ਹਾਂਜੀ। ਹਾਂ, ਉਹ ਤਾਂ ਇੱਥੋਂ ਹੁਣ ਬੀਜਣ।
ਜਿਵੇਂ ਹੁਣ ਉਹ ਸਾਡਾ ਟ੍ਰਾਇਲ ਫੇਲ ਹੋ ਗਿਆ ਹਨਾ, ਉੱਥੇ ਆਪਾਂ ਮਾਂਹ ਬੀਜਣੇ, ਉਹ ਕਿਉਂਕਿ ਉਹ 'ਚ ਫਿਰ ਬਰਸਾਤਾਂ ਛੇਤੀ ਆ ਜਾਂਦੀਆਂ।
ਠੀਕ ਹੈ। ਠੀਕ ਹੈ। ਠੀਕ ਹੈ।
ਜਿਹੜੇ ਮਾਂਹ ਜਾਂ ਮੂੰਗੀ ਆ ਇਹਨੂੰ ਬਰਸਾਤਾਂ ਤੋਂ ਬਹੁਤ ਜ਼ਿਆਦਾ ਮਤਲਬ ਕਿ ਇਹਦਾ ਦੁਸ਼ਮਣ ਕਹ ਲਓ ਬਰਸਾਤ ਜਦੋਂ ਪੱਕੇ ਤੇ, ਕਿਉਂਕਿ ਜਿੱਦਾਂ ਇਹਨੂੰ ਪੱਕਣਾ ਨਾਲ ਹੀ ਉਹਨੂੰ ਉੱਲੀ ਪੈਣੀ ਸ਼ੁਰੂ ਹੋ ਜਾਣੀ ਹੈ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ ਜੀ।
ਮੂੰਗੀ ਮਾਂਹ ਨੂੰ ਤੇ ਉਹ ਤਾਂ ਕਰਕੇ ਵੀ ਫਿਰ ਉਹ ਲੇਟ ਹੋ ਜਾਂਦਾ। ਹਾਂ, ਮੌਸਮ ਖੁਸ਼ਕ ਰਵੇ ਤਾਂ ਤੁਸੀਂ ਕੱਢ ਵੀ ਸਕਦੇ ਹੋ, ਕੋਈ ਦਿੱਕਤ ਨਹੀਂ। ਪੰਜਾਬ ਗੌਰਮੈਂਟ ਵੀ ਹੁਣ ਕਹਿ ਰਹੀ ਵੀ ਤੁਸੀਂ ਮੂੰਗੀ ਬੀਜੋ ਬਾਅਦ ਚ, ਉਹ ਤੋਂ ਬਾਅਦ ਬਾਸਮਤੀ ਬੀਜੋ, ਪਰ ਉਹ ਡਿਪੈਂਡ ਔਨ ਲੱਕ ਕਹਿ ਸਕਦੇ ਆਪਾਂ, ਹਨਾ।
ਹਾਂ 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 ਹਾਂ
ਤੇ ਅਸਲ 'ਚ ਤੇ ਤੁਸੀਂ ਉਹਨੂੰ ਜੇ ਵਿੱਚ ਮੰਨ ਲਓ ਜ਼ਮੀਨ ਆਪਣੀ ਵਿਹਲੀ ਹੁਣ ਵਿੱਚ ਜੰਤਰ ਵੀ ਸੁੱਟ ਲਈਦਾ, ਢਿੰਜਣ ਜਿਹਨੂੰ ਕਹਿੰਦੇ ਆ, ਉਹਨੇ ਵੀ ਤੁਹਾਡੀ ਜ਼ਮੀਨ ਦੀ ਜਿਹੜੀ ਗਰੋਥ ਆ ਵਧਾਉਣੀ ਆ।
ਹਾਂਜੀ ਹਾਂਜੀ
ਤੇ ਉਹ ਚੀਜ਼ਾਂ ਦਾ ਐਟ the spot ਨਹੀਂ ਆਪਾਂ ਨੂੰ ਰਿਜ਼ਲਟ ਮਿਲਦਾ, ਪਰ ਜ਼ਮੀਨ ਨੂੰ ਲੰਬੇ ਸਮੇਂ ਵਾਸਤੇ ਜੇ ਤੰਦਰੁਸਤ ਰੱਖਣਾ ਤੇ ਫਿਰ ਆਪਾਂ ਨੂੰ ਇਹ ਚੀਜ਼ਾਂ ਕਰਨੀਆਂ ਪੈਣੀਆਂ।
ਠੀਕ ਹੈ। ਹੂੰ ਠੀਕ ਹੈ ਭਾਈ, ਆਖਰੀ ਸਵਾਲ ਹੈ। ਹੁਣ ਗੱਲ ਇਹ ਹੈ ਵੀ ਤੁਹਾਨੂੰ ਇਸ ਕਣਕ ਦਾ, ਚਲੋ ਪੰਜਾਬ 'ਚ ਤੁਸੀਂ ਕਹਿੰਦੇ ਵੀ ਆਟਾ ਪ੍ਰੋਸੈਸ ਕਰਕੇ ਬੀਜ ਰਹੇ ਆ, ਵਿਦੇਸ਼ਾਂ ਤੋਂ ਵੀ ਡਿਮਾਂਡ ਆਉਂਦੀ ਹੈ ਇਸ ਕਣਕ ਦੀ? ਆਉਂਦੇ ਫੋਨ ਫਾਨ ਤੁਹਾਨੂੰ?
ਹਾਂਜੀ, ਜਿੱਦਾਂ ਹੁਣ ਮੈਂ ਤੁਹਾਨੂੰ ਦੱਸਿਆ ਵੀ ਸਾਡੀ ਵੈਬਸਾਈਟ ਆ, ਉਵੇਂ ਵੀ ਜਿੱਦਾਂ ਮੰਨ ਕੇ ਚਲੋ ਹੌਲੀ ਹੌਲੀ ਬੰਦਾ ਜਿੱਦਾਂ ਕਿਸੇ ਵੀ ਪ੍ਰੋਫੈਸ਼ਨ 'ਚ ਹੁੰਦਾ ਪਤਾ ਲੱਗਦਾ ਜਾਂਦਾ, ਲੋਕਾਂ ਨੂੰ ਵੀ ਪਤਾ ਲੱਗਦਾ ਵੀ ਹਾਂ ਵੀ ਠੀਕ ਹੈ।
ਹੂੰ
ਆਉਂਦੇ ਸਾਨੂੰ ਜਿੱਦਾਂ ਹੁਣ ਕੋਈ ਮੰਨ ਲਓ ਇਟਲੀ ਤੋਂ ਆ ਗਿਆ, ਕੋਈ ਕੈਨੇਡਾ ਤੋਂ ਆ ਗਿਆ, ਖਾਸ ਤੌਰ ਤੇ ਮਤਲਬ ਕਿ ਜਿਹੜੇ ਕਈ ਐਨ ਆਰ ਆਈ ਵੀਰ ਆ ਬਾਹਰੋਂ ਆਣ ਕੇ ਬਹੁਤ ਮਤਲਬ ਕਿ ਐਪਰੀਸ਼ੀਏਟ ਵੀ ਕਰਦੇ ਆ ਤੇ ਦੇਖ ਕੇ ਖੁਸ਼ ਵੀ ਹੁੰਦੇ ਆ।
ਹਾਂ ਅੱਛਾ। ਹੂੰ ਹਾਂ।
ਤੇ ਉਹ ਇਹ ਵੀ ਕਹਿੰਦੇ ਆ ਵੀ ਚਲੋ ਜਦੋਂ ਕਿਤੇ ਸਾਨੂੰ ਸਮਾਂ ਮਿਲਿਆ ਤੇ ਆਪਾਂ ਵੀ ਖੇਤੀ ਸ਼ੁਰੂ ਕਰਾਂਗੇ ਨਾ ਆਣ ਕੇ ਇੱਥੇ।
ਠੀਕ ਹੈ, ਡਿਮਾਂਡ ਹੈਗੀ ਉੱਦਾਂ ਇਸ ਫਸਲ ਦੀ ਹੈ ਨਾ?
ਕਰਦੇ ਵੀ ਹਾਂ, ਡਿਮਾਂਡ ਹੈਗੀ ਭਾਜੀ, ਇਹ ਸੋਨਾ ਮੋਤੀ ਕਣਕ ਦੀ ਤੇ ਬਲੈਕ ਵੀਟ ਦੀ ਡਿਮਾਂਡ ਤੇ ਹੈਗੀ ਆ।
ਡਿਮਾਂਡ ਹੈ। ਹੂੰ
ਬਾਕੀ ਸੇਲ ਦੀ ਜੇ ਗੱਲ ਕਰੀਏ, ਜੇ ਮੰਨ ਲਓ ਹੁਣ ਮੈਂ ਤੁਹਾਨੂੰ ਕੋਈ ਐਗਜ਼ੈਕਟ ਫਿਗਰ ਮੈਂ ਕਿਸੇ ਨੂੰ ਵੀ ਨਹੀਂ ਇਹ ਚੀਜ਼ ਦੀ ਦਿੰਦਾ, ਹਨਾ।
ਹਾਂ ਹਾਂ ਹਾਂ
ਉਹਦਾ ਇਹ ਆ ਵੀ ਸੇਲ ਦਾ ਤੁਸੀਂ ਦੇਖੋ ਨਾ, ਤੁਸੀਂ ਆਪਣੇ ਤੇ ਤੁਹਾਡੇ ਤੇ ਡਿਪੈਂਡ ਕਰਦਾ।
ਹਾਂ
ਤੁਸੀਂ ਇਹ ਡੇ ਵਨ ਤੋਂ ਹੀ ਮਿੱਥ ਕੇ ਚੱਲਣਾ ਭਾਈ ਵੀ ਜੇ ਮੈਂ ਚੀਜ਼ ਬੀਜ ਲਈ ਤੈਨੂੰ ਮੈਨੂੰ ਖੁਦ ਆਪਣੀ ਜ਼ਿੰਮੇਵਾਰੀ ਲੈ ਕੇ ਵੇਚਣੀ ਪੈਣੀ, ਕਿਉਂਕਿ ਇਹਦੀ ਕੋਈ ਖੁੱਲੀ ਓਪਨ ਮਾਰਕੀਟ ਨਹੀਂ ਗੀ।
ਹਾਂ ਬਿਲਕੁਲ ਬਿਲਕੁਲ, ਬਿਲਕੁਲ ਬਿਲਕੁਲ।
ਹਾਂਜੀ, ਠੀਕ ਹੈ ਜੀ, ਓਕੇ।
ਠੀਕ ਹੈ ਪ੍ਰਭਜੋਤ ਵੀਰੇ, ਗੱਲਬਾਤ ਕਰਨ ਲਈ ਸਮਾਂ ਦਿੱਤਾ ਤੁਸੀਂ, ਬਹੁਤ ਬਹੁਤ ਧੰਨਵਾਦ। ਔਰ ਬੜਾ ਚੰਗਾ ਲੱਗਾ ਵੀ ਅੱਜ ਪੰਜਾਬ ਦੇ ਵਿੱਚ ਕਣਕ ਦਾ ਰੂਪ ਵੀ ਬਦਲਦੀ ਏ, ਕਣਕ ਦੀ ਕਿਸਮ ਕਿਸਮ ਵੀ ਘੱਟੋ ਘੱਟ ਬਦਲਦੀ ਏ, ਤਾਂ ਉਹਦੇ ਸਿੱਟੇ ਬਹੁਤ ਪੋਜ਼ਿਟਿਵ ਨੇ, ਬਹੁਤ ਚੰਗੇ ਨੇ ਕਿ ਤੁਸੀਂ ਫਿਰ ਜਦੋਂ ਪੁਆਇੰਟ ਆਫ ਬਿਜ਼ਨਸ ਦੇ ਨਾਲ ਵੀ ਇਹਨੂੰ ਲੈ ਕੇ ਚੱਲੋਗੇ, ਫਿਰ ਕਣਕ ਤੁਹਾਨੂੰ ਮੰਡੀਆਂ 'ਚ ਸੁੱਟਣ ਦੀ ਲੋੜ ਨਹੀਂ, ਇਹ ਕਣਕ ਤੁਹਾਡੇ ਘਰੋਂ ਵਿਕੇਗੀ, ਇਹ ਕਣਕ ਤੁਹਾਡੇ ਆਪਣੇ ਬਣਾਏ ਹੋਏ ਸਟਾਲ ਤੋਂ ਵਿਕੇਗੀ, ਉਹ ਵੀ ਚੰਗੇ ਭਾਅ ਦੇ ਉੱਤੇ। ਫਿਲਹਾਲ ਤੁਸੀਂ ਬਣੇ ਰਹੋ Punjabi tv ਦੇ ਨਾਲ।